ਅਸੀਂ ਕਿੱਥੇ ਜਾਈਏ? ਆਪਣੇ ਬੱਚੇ ਲੈ ਕੇ ਕਿੱਥੇ ਜਾਈਏ?
कहाँ जाओगे जी मिस्त्री?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੱਲ ਨਿਕਲੂਗਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਇੰਨੀ ਤੁਸੀਂ ਇੰਨੀ ਸੇਵਾ ਕਰਦੇ ਆ, ਜਦੋਂ ਅਸੀਂ ਵੇਖਦੇ ਹਾਂ ਜੀ ਕੋਈ ਕਿਤੇ ਬਿਪਤਾ ਆ ਜੇ, ਤੁਸੀਂ ਮੂਹਰੇ ਖੜੇ ਹੁੰਦੇ ਆ ਸਾਰੇ Mechanic ਵੀਰ।
जी अस्सी परसेंट तो डोनर है मोटर मार्केट में जी। मेरा B blood B negative blood group में उनतालीस बार तो दे चुके हैं जी। तो कोई रात को एक बजे फोन बुलाते तभी उठ के भाग जाते हैं जी।
ਸਾਡੇ ਅੱਸੀ ਪਰਸੈਂਟ ਲੋਕ ਨਾ ਜਿਹੜੇ ਮੋਟਰ ਮਾਰਕੀਟ ਦੇ ਆ, ਬਾਈ ਦੀ ਗੱਲਾਂ ਸੁਣ ਕੇ ਮੈਂ ਵੀ ਭਾਵੁਕ ਹੋ ਰਿਹਾ ਵੀ ਅੱਸੀ ਪਰਸੈਂਟ ਲੋਕ ਜਿਹੜੇ ਸਾਡੇ Mechanic ਆ, ਬਲੱਡ ਡੋਨੇਟ ਡੋਨਰ ਹੈ। ਪੀਜੀਆਈ ਪਤਾ ਕਰ ਲਓ, ਬੱਤੀ ਪਤਾ ਕਰ ਲਓ, ਸੋਲਾਂ ਪਤਾ ਕਰ ਲਓ, ਨਾਲ ਛੇ ਸੈਕਟਰ ਹਸਪੀਟਲ ਪੰਚਕੂਲੇ ਉੱਥੇ ਪਤਾ ਕਰ ਲਓ, ਐਲਕਮਿਸਟ ਪਤਾ ਕਰ ਲਓ।
पेटी देंगे नहीं अब वो पेटी वापस नहीं देनी उन्होंने।
ਹਾਂਜੀ, ਸਮਾ- ਸਾਡਾ ਸਮਾਨ ਲੈ ਕੇ ਸੁਣਨੇ 'ਚ ਇਹ ਆ ਰਿਹਾ ਵੀ ਸਮਾਨ ਵੀ ਜ਼ਬਤ ਹੈ।
ਸਾਡਾ ਅੰਦਰ ਦੇ ਦਿਲ ਦੁਖ ਰਿਹਾ, ਸਾਡੀ ਸਾਰਾ ਕੁਝ ਟੁੱਟ ਗਿਆ ਜੀ, ਸਾਰਾ ਕੁਝ ਲੁੱਟ ਗਿਆ ਇੱਕ ਕਿਸਮ ਤੇ ਜੀ।
ਜੈਨੂਇਨ ਜੀ ਗੱਲ ਹੈ, Mechanic ਕੋਲ ਕਰੋੜ ਰੁਪਈਆ ਬੂਥ ਜਾਂ ਦੁਕਾਨ ਲੈਣ ਜੋਗਾ ਨਹੀਂ ਹੈ ਜੀ। ਅੱਜ ਦੇ ਟਾਈਮ 'ਚ ਤੁਸੀਂ ਕਹੋ ਨਾ ਵੀ ਕਰੋੜ ਰੁਪਈਏ ਦਾ ਬੂਥ ਲੈ ਲੈ, ਕਿੱਥੋਂ ਲੈ ਲੂਗਾ? ਕਰੋੜ ਤਾਂ ਜ਼ਿੰਦਗੀ 'ਚ ਕਦੇ ਇਕੱਠੇ ਨਹੀਂ ਦੇਖੇ ਹੈਗੇ। ਕਿਤੇ ਤਾਂ ਸਾਡੀ ਮੋਦੀ ਸਰਕਾਰ ਕਹਿੰਦੀ ਘਰ ਘਰ ਰੋਜ਼ਗਾਰ ਦਵਾਂਗੇ, ਕਿਤੇ ਇਹ ਸਾਡੇ ਨਾਲ ਉਲਟਾ ਹੋ ਗਿਆ, ਜਿਹੜੇ ਰੋਜ਼ਗਾਰ ਸਾਡੇ ਚੱਲ ਰਹੇ ਸੀ ਉਹਨਾਂ ਤੇ ਵੀ ਲੱਤ ਵੱਜ ਗਈ।
ਮਤਲਬ ਸਾਨੂੰ ਅਜੇ ਤੱਕ ਕੁਝ ਪਤਾ ਹੀ ਨਹੀਂ ਲੱਗ ਰਿਹਾ ਹੈ ਵੀ ਇਹ ਕਿਉਂ ਇੱਕਦਮ ਸਾਨੂੰ ਰੁਜ਼ਗਾਰ ਤੋਂ ਵਿਹਲੇ ਕਰ ਦਿੱਤਾ ਗਿਆ। ਬੱਚਿਆਂ ਦੇ ਪੇਪਰ ਚੱਲ ਰਹੇ, ਅੱਗੇ ਐਡਮਿਸ਼ਨ, ਸਾਨੂੰ ਸਮਝ ਹੀ ਨਹੀਂ ਆ ਰਹੀ ਕਰੀਏ ਕਿਆ ਹੁਣ। ਕੰਮ ਕਰਾਂਗੇ ਅਸੀਂ ਤਾਂ ਨਾ ਰੋਜ਼ ਕਮਾ ਕੇ ਖਾਣ ਵਾਲੇ ਲੋਕ ਹਾਂ ਜੀ। ਦਾ ਕੋਈ ਢਿੱਲੋਂ 'ਚ ਚਲੇ ਗਿਆ ਫਿਲਮ ਦੇਖਣ, ਉਸਨੇ ਗੱਡੀ ਰੋਡ ਤੇ ਖੜੀ ਕਰਤੀ। ਅ, ਕੋਈ ਦੋ- ਇੱਕ ਦੋ ਮਿੰਟ ਵਾਸਤੇ ਸਮਾਨ ਲੈਣ ਆਇਆ ਵੀ ਮੈਂ ਹੁਣੇ ਸਮਾਨ ਲੈ ਕੇ ਵਾਪਸ ਚੱਲ ਜਾਣਾ, ਉਸਨੇ ਰੋਡ ਤੇ ਖੜੀ ਕਰ ਦਿੱਤੀ ਗੱਡੀ। ਉਹਦੇ 'ਚ ਮਿਸਤਰੀਆਂ ਦਾ ਤਾਂ ਕੋਈ ਕਸੂਰ ਨਹੀਂ ਹੈ।
अगर गवर्नमेंट की पॉलिसी है, ये नहीं समझ आई कि प्रॉब्लम किस चीज़ से है, कि काम करने से प्रॉब्लम है या रोड के ऊपर काम करने से है। तो बेसिक थिंग is कि अगर प्रॉब्लम है तो उसका सॉर्ट आउट होता है, ये नहीं कि पूरी मार्केट खाली करा दी। अगर आप एवरेज ही लें तो पाँच हज़ार Mechanic होगा। अगर एक एवरेज लेते हैं, एक फैमिली में चार मेंबर भी होते हैं, यानी बीस हज़ार लोगों को उन्होंने सिर्फ एक अपने फैसले के लिए या किसी के उसके लिए बेघर कर दिया।
ਫਾਰਮੇਸੀ ਵਾਲੇ ਇਲੀਗਲ ਤਰੀਕੇ ਨਾਲ ਇੱਥੇ ਬੈਠੇ ਆ, ਉਹਨਾਂ ਨੂੰ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ। ਉਹਨਾਂ ਨੇ ਸਾਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਘੱਟੋ ਘੱਟ ਵੀ ਕੋਈ ਸੌ ਸਵਾ ਸੌ ਬੰਦੇ ਨੇ ਸਾਈਨ ਕਰਕੇ ਐਮਸੀ ਨੂੰ ਸ਼ਿਕਾਇਤ ਪਾਤੀ ਕਿ ਇਹ ਪਾਰਕਿੰਗ ਖਾਲੀ ਕਰਾ ਕੇ ਦਿਓ।
ਕਰਕੇ ਜਿਹੜਾ ਪੀਜੀਆਈ ਦੇ ਬਾਹਰ ਲੰਗਰ ਲੱਗਦਾ ਹੈ,
ਐਤਵਾਰ ਲੰਗਰ ਲਾਈਦਾ ਜੀ ਪੀਜੀਆਈ, ਜਿੰਨਾ ਕਿ ਮੇਰੇ Mechanic
ਉਹ ਉਹ ਲੰਗਰ ਫਿਰ ਕਿੱਦਾਂ ਚੱਲੂਗਾ ਹੁਣ?
ਇਹ ਸਤਿਗੁਰ ਜਾਣਦੇ ਆ ਜੀ। ਇਸ ਵਾਰੀ ਤਾਂ ਮੁਸ਼ਕਲ ਹੈ, ਮੋਟਰ ਮਾਰਕੀਟ ਤੋਂ ਤਾਂ ਸੇਵਾ ਇਕੱਠੀ ਕਰ ਹੀ ਨਹੀਂ ਸਕਦੇ ਨਾ ਜੀ, ਕਿਉਂਕਿ ਸਾਰਿਆਂ ਦੇ ਆਪਣੇ ਘਰ ਉਜੜੇ ਹੋਏ ਆ।
अगर हमारा रोजगार छीने तो हमें नौकरियां देना सर।
फैमिली सर, फादर है, मम्मी है, बच्चे है, वाइफ है।
रेंट पे रहते हैं।
रेंट पे रहते हैं सर यहाँ पे।
ਫਿਰ ਤੁਹਾਡਾ ਤਾਂ ਉਹਦੇ ਵਿੱਚ ਜਿਹੜਾ ਟੂਲ ਬਾਕਸ ਹੈ, ਉਹਦੇ ਵਿੱਚ ਤੁਹਾਡਾ ਸਮਾਨ ਵੀ ਬੜਾ ਮਹਿੰਗਾ ਹੋਣਾ।
हाँ जी सर, महंगा है ये वो।
ਹਾਂ, ਫਿਰ ਉਹ ਵੀ ਲੈ ਗਏ ਜੀ ਐਮਸੀ?
सारा उसमें होता है, टूल बॉक्स में ही सारा।
ਅੱਛਾ, ਉਹ 'ਚ ਫਿਰ ਸਕੈਨਰ ਸਕੂਨਰ ਵੀ ਸਾਰੇ ਹੋਣੇ ਹੈ?
हाँ जी, उसमें ही है सारा।
ਇਸ ਜਗ੍ਹਾ ਸਾਡੇ ਟੂਲ ਬਾਕਸ ਪਏ ਸੀਗੇ। ਅਸੀਂ ਆ ਸਾਹਮਣੇ ਜਿਹੜਾ ਗਰਾਊਂਡ ਹੈ, ਇਹ ਵਿਹਲਾ ਪਿਆ, ਇੱਥੇ ਕੋਈ ਉਹ ਅ, ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ। ਇੱਥੇ ਅਸੀਂ ਕੰਮ ਕਰਕੇ ਆਪਣੇ ਟੂਲ ਜਿਹੜੇ ਇੱਥੇ ਟੂਲ ਬਾਕਸ ਦੇ ਵਿੱਚ ਕੈਰੀ ਕਰਦੇ ਸੀਗੇ।
ਅਸੀਂ ਸ਼ਬਦਾਂ ਦੇ ਵਿੱਚ ਇਹਨਾਂ ਦਾ ਦਰਦ ਬਿਆਨ ਨਹੀਂ ਕਰ ਸਕਦੇ। ਕਵਰੇਜ ਕਰਨ ਲਈ ਤਾਂ ਹੀ ਆਏ ਹਾਂ ਤਾਂ ਕਿ ਇਹਨਾਂ ਦੀ ਜਿਹੜੀ ਆਵਾਜ਼ ਹੈ ਤੁਹਾਡੇ ਤੱਕ ਜ਼ਰੂਰ ਪਹੁੰਚੇ।
ਸਤਿ ਸ਼੍ਰੀ ਅਕਾਲ। ਇਸ ਵਕਤ ਅਸੀਂ Chandigarh ਦੀ ਸਭ ਤੋਂ ਵੱਡੀ motor market Manimajra motor market sector ਤੇਰਾਂ ਦੇ ਵਿੱਚ ਮੌਜੂਦ ਹਾਂ। ਮੰਡੇ ਨੂੰ ਯਾਨੀ ਕਿ ਸੋਮਵਾਰ ਨੂੰ ਐਮਸੀ ਵੱਲੋਂ ਇੱਕ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਜਾਂਦੀ ਹੈ, ਜਿਹਦੇ ਵਿੱਚ ਇੱਥੇ ਬੈਠੇ ਹੋਏ Mechanic ਜੋ ਸਾਲਾਂ ਤੋਂ ਇੱਥੇ ਬੈਠੇ ਹੋਏ ਸੀ, ਉਹਨਾਂ ਦਾ ਸਮਾਨ ਚੁੱਕ ਕੇ ਲੈ ਕੇ ਜਾਇਆ ਜਾਂਦਾ ਹੈ। ਲੇਕਿਨ ਇਹਦਾ ਦੂਜਾ ਪਹਿਲੂ ਇਹ ਹੈ ਕਿ ਇਸ ਐਂਟੀ ਐਨਕਰੋਚਮੈਂਟ ਡਰਾਈਵ ਦੇ ਵਿੱਚ ਸਾਲਾਂ ਤੋਂ ਇੱਥੇ ਰੋਜ਼ਗਾਰ ਚਲਾ ਰਹੇ, ਆਪਣੀ ਰੋਜ਼ੀ ਰੋਟੀ ਚਲਾ ਰਹੇ Mechanic ਵੀਰ ਨੇ ਜਿਹੜੇ, ਉਹ ਬੇਰੋਜ਼ਗਾਰ ਹੋ ਗਏ ਨੇ। ਤਕਰੀਬਨ ਦੱਸਿਆ ਜਾ ਰਿਹਾ ਕਿ ਪੰਦਰਾਂ ਹਜ਼ਾਰ ਇੱਥੇ ਬੰਦਾ ਜਿਹੜਾ ਕੰਮ ਕਰਦਾ ਸੀ ਰੋਜ਼ਮਰਰਾ, ਜੋ ਹੈਂਡ ਟੂ ਮਾਊਥ ਸੀ, ਜਿਹੜਾ ਸਵੇਰੇ ਕਮਾਉਂਦਾ ਸੀ ਉਹੀ ਸ਼ਾਮ ਨੂੰ ਖਾਂਦਾ ਸੀ, ਉਹ ਬੇਰੋਜ਼ਗਾਰ ਹੋ ਗਿਆ। Chandigarh ਦਾ ਸੈਕਟਰ ਤੇਰਾਂ ਪੈਂਦਾ ਇਹ Manimajra ਔਰ Asia ਦੀ ਸਭ ਤੋਂ ਵੱਡੀ ਮੋਟਰ ਮਾਰਕੀਟ ਇਹਨੂੰ ਕਿਹਾ ਜਾਂਦਾ ਹੈ। ਇਸ ਜਗ੍ਹਾ ਦੇ ਉੱਤੇ ਚਾਹੇ ਆਟੋ ਹੋਵੇ, ਚਾਹੇ ਵੱਡੇ ਅਰਥ ਮੂਵਰ ਹੋਣ, ਹਾਈਡਰੇ ਹੋਣ, B M W ਤੋਂ ਲੈ ਕੇ ਛੋਟੀਆਂ ਗੱਡੀਆਂ ਤੱਕ ਇੱਥੇ ਬੜੇ ਸਸਤੇ ਭਾਅ ਦੇ ਉੱਤੇ ਸਹੀ ਹੋ ਕੇ ਜਾਂਦੀਆਂ ਸੀ। ਬਾਈ ਜੀ, ਇਹ ਜਿਹੜੀ ਡਰਾਈਵ ਚਲਾਈ ਹੈ ਹੁਣ ਐਮਸੀ ਵੱਲੋਂ, ਕੀ ਤੁਹਾਨੂੰ ਕੋਈ ਇਤਲਾ ਨਹੀਂ ਦਿੱਤੀ ਗਈ ਸੀ ਕਿ ਸਿੱਧਾ ਹੀ ਤੁਹਾਡਾ ਇਦਾਂ ਕਰਕੇ ਲੈ ਗਏ?
ਇਤਲਾ ਕੋਈ ਨਹੀਂ ਜੀ। ਕੁਝ ਮਹੀਨੇ ਪਹਿਲਾਂ ਪੇਪਰ 'ਚ ਜ਼ਰੂਰ ਆਈ ਸੀਗੀ। ਉਹਦਾ ਅਸੀਂ ਕਾਰਨ ਸਮਝਦੇ ਹਾਂ ਵੀ ਜਿਹੜੇ ਤਕਰੀਬਨ ਸਾਹਮਣੇ ਐਨਈਸੀ ਦੇ ਵਿੱਚ ਫਾਰਮੇਸੀ ਵਾਲੇ ਸੀਗੇ ਨਾ, ਉਹ ਸਸਤੇ ਕਿਰਾਏ ਦੇ ਚੱਕਰ 'ਚ ਇੱਧਰ ਸ਼ਿਫਟ ਹੋ ਗਏ। ਉਹਨਾਂ ਫਾਰਮੇਸੀ ਵਾਲਿਆਂ ਨੂੰ ਪ੍ਰੋਬਲਮ ਸੀਗੀ ਪਾਰਕਿੰਗ ਦੀ। ਐਕਚੁਅਲੀ ਇਹ ਫਾਰਮੇਸੀ ਮਾਰਕੀਟ ਨਹੀਂ ਹੈਗੀ, ਇਹ ਕਾਗਜ਼ਾਂ ਦੇ ਵਿੱਚ ਵੀ ਮੋਟਰ ਮਾਰਕੀਟ ਹੈ। ਔਰ ਜਿਹੜੇ ਐਸ ਸੀ ਐਫ ਹੈ, ਸ਼ਾਪ ਕਮ ਫਲੈਟ, ਇਹ ਤਿੰਨ ਫਲੋਰ ਲੀਗਲ ਤਰੀਕੇ ਨਾਲ ਤੁਸੀਂ ਕਮਰਸ਼ੀਅਲ ਨਹੀਂ ਦੇ ਸਕਦੇ, ਪਰ ਫਿਰ ਵੀ ਤਿੰਨੇ ਫਲੋਰਾਂ ਚੜੀਆਂ ਹੋਈਆਂ ਸੀ। ਅੱਜ ਤੱਕ ਕਦੇ ਇਹ ਮੁੱਦਾ ਚੱਕਿਆ ਨਹੀਂ, ਬਲਕਿ ਹੁਣ ਚੱਕਣਾ ਪੈਣਾ ਕਿਉਂਕਿ ਸਾਡੇ ਢਿੱਡ ਤੇ ਲੱਤ ਵੱਜ ਗਈ। ਫਾਰਮੇਸੀ ਵਾਲੇ ਇਲੀਗਲ ਤਰੀਕੇ ਨਾਲ ਇੱਥੇ ਬੈਠੇ ਆ, ਉਹਨਾਂ ਨੂੰ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ। ਉਹਨਾਂ ਨੇ ਸਾਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਘੱਟੋ ਘੱਟ ਵੀ ਕੋਈ ਸੌ ਸਵਾ ਸੌ ਬੰਦੇ ਨੇ ਸਾਈਨ ਕਰਕੇ ਐਮਸੀ ਨੂੰ ਸ਼ਿਕਾਇਤ ਪਾਤੀ ਕਿ ਇਹ ਪਾਰਕਿੰਗ ਖਾਲੀ ਕਰਾ ਕੇ ਦਿਓ। ਹੁਣ ਐਮਸੀ ਨੇ ਸਾਨੂੰ ਬਹਾਨਾ ਬਣਾਤਾ ਮਾਣਯੋਗ ਹਾਈ ਕੋਰਟ ਹਾਈ ਕੋਰਟ ਦਾ ਕਿ ਹਾਈ ਕੋਰਟ ਦੇ ਆਰਡਰ ਹੈ। ਅਸੀਂ ਸਾਰੇ ਜਾਬਤੇ 'ਚ ਰਹਿਣ ਵਾਲੇ ਹਾਂ, ਮਿਹਨਤ ਮਜ਼ਦੂਰੀ ਕਰਨ ਵਾਲੇ ਹਾਂ, ਅਸੀਂ ਸਤਿਕਾਰ ਬਹੁਤ ਕਰਦੇ ਹਾਂ ਕੋਰਟ ਦਾ। ਕੋਰਟ ਦਾ ਫੈਸਲਾ ਸਿਰ ਮੱਥੇ, ਪਰ ਸਾਨੂੰ ਇੰਨਾ ਵੀ ਪਤਾ ਵੀ ਕੋਰਟ ਕਿਸੇ ਗਰੀਬ ਆਦਮੀ ਦੇ ਢਿੱਡ ਤੇ ਲੱਤ ਕਦੇ ਨਹੀਂ ਮਾਰ ਸਕਦਾ। ਇਹ ਇੱਕ ਰਲੀ ਮਿਲੀ ਸਾਜ਼ਿਸ਼ ਦੇ ਤਹਿਤ ਸਾਡੇ ਨਾਲ ਜਿਹੜਾ ਇਹ ਜ਼ਬਰ ਹੋਇਆ। ਤਕਰੀਬਨ ਉੱਨੀ ਸੌ ਛਿਆਨਵੇਂ ਤੋਂ ਮਾਰਕੀਟ ਰਜਿਸਟਰਡ ਆ, ਉਸ ਤੋਂ ਪਹਿਲਾਂ ਦੀ ਅਠੱਤਰ ਦੀ ਇਹ ਮਾਰਕੀਟ ਓਲਡ ਰੋਪੜ ਰੋਡ ਤੋਂ ਇੱਧਰ ਡਿਵੈਲਪ ਕੀਤੀ ਸੀਗੀ। ਉਦੋਂ ਤੋਂ ਲੈ ਕੇ ਹੁਣ ਤੱਕ ਇਹ ਵੱਧਦੀ ਵੱਧਦੀ ਅੱਜ Asia ਦੀ ਸਭ ਤੋਂ ਵੱਡੀ ਮਾਰਕੀਟ ਹੈ। ਜੇਕਰ ਐਮਸੀ ਨੂੰ ਕਿਸੇ ਨਵੇਂ ਬੰਦੇ ਤੋਂ ਕੋਈ ਪ੍ਰੋਬਲਮ ਹੈ ਤਾਂ ਉਹ ਐਸੋਸੀਏਸ਼ਨ ਨਾਲ ਗੱਲ ਕਰ ਸਕਦੀ ਸੀਗੀ, ਅਸੀਂ ਉਹਦਾ ਕੋਈ ਨਾ ਕੋਈ ਹੱਲ ਕੱਢਦੇ। ਅਸੀਂ ਪਹਿਲਾਂ ਵੀ ਇਹ ਸਪੈਸ਼ਲੀ ਉਚੇਚੇ ਤੌਰ ਤੇ ਸਾਰਿਆਂ ਨੂੰ ਇੰਟੀਮੇਟ ਕੀਤਾ ਹੋਇਆ ਕਿ ਨਵੀਂ ਪੇਟੀ ਫਰੰਟ ਦੇ ਵਿੱਚ ਖਾਸ ਕਰ ਕਿਸੇ ਦਾ ਨਵਾਂ ਟੂਲ ਬਾਕਸ ਨਹੀਂ ਆਏਗਾ। ਜੇ ਕਿਸੇ ਨੇ ਕੋਈ ਕੰਮ ਕਰਨਾ ਵੀ ਹੈ ਤਾਂ ਪਿੱਛੇ ਕਿਤੇ ਖਾਲੀ ਗਰਾਊਂਡ 'ਚ ਉਹ ਜਾ ਸਕਦਾ। ਸਾਈਡਾਂ ਦੇ ਵਿੱਚ ਜਿਹੜਾ ਰੋਡ ਜਾਮ ਹੁੰਦਾ ਗੱਡੀਆਂ ਦਾ ਜੋ ਵੀ ਹੈ, ਉਹ ਐਮਸੀ ਦਾ ਕੰਮ ਸੀਗਾ, ਉਹਨੂੰ ਸੋਲਵ ਕਰਨਾ। ਐਮਸੀ ਦਾ ਹੀ ਸਾਰਾ ਕ- ਉਹ ਕਰਿਆ ਗੁਜ਼ਰਿਆ ਜੀ, ਉਹਨਾਂ ਭੁਗਤਣਾ ਸਾਨੂੰ ਪੈ ਰਿਹਾ। ਹੁਣ ਸਾਡੇ ਕੋਲ ਕੋਈ ਹੱਲ ਨਹੀਂ, ਅਸੀਂ ਬਿਲਕੁਲ ਇੱਕ ਬਲਾਈਂਡ ਹੋ ਕੇ ਬੈਠੇ ਆ ਅਸੀਂ।
ਤੁਹਾਡਾ ਸਮਾਨ ਵੀ ਲੈ ਗਏ ਆ ਉਹ?
ਹਾਂਜੀ, ਸਮਾ- ਸਾਡਾ ਸਮਾਨ ਲੈ ਕੇ। ਸੁਣਨੇ 'ਚ ਇਹ ਆ ਰਿਹਾ ਵੀ ਸਮਾਨ ਵੀ ਜ਼ਬਤ ਹੈ। ਹੁਣ ਜਿਹੜੇ ਬੰਦੇ ਨੇ ਪੰਜ ਸੌ ਰੁਪਈਆ ਦਿਹਾੜੀ ਦਾ ਕੰਮ ਕਰਨਾ ਜੀ, ਉਹਨੇ ਪੰਜ ਸੌ ਰੁਪਏ 'ਚ, ਕਿਉਂਕਿ ਇਕੱਲਾ ਜੇ ਮੈਂ ਮੈਂ ਲਾਵਾਂ, ਮੇਰੇ ਕੋਲ ਜੇ ਚਾਰ ਵਰਕਰ ਮੇਰੇ ਮੇਰੇ ਨਾਲ ਸਹਿਯੋਗੀ ਮੇਰੇ ਨਾਲ ਕੰਮ ਕਰਦੇ ਆ, ਉਹਨਾਂ ਦੀ ਵੀ ਫੈਮਲੀਆਂ, ਇਹਦੇ ਨਾਲ ਬਹੁਤ ਲੰਬੀ ਚੇਨ ਬਣ ਜਾਂਦੀ ਆ। ਕਿਤੇ ਤਾਂ ਸਾਡੀ ਮੋਦੀ ਸਰਕਾਰ ਕਹਿੰਦੀ ਘਰ ਘਰ ਰੋਜ਼ਗਾਰ ਦਵਾਂਗੇ, ਕਿਤੇ ਇਹ ਸਾਡੇ ਨਾਲ ਉਲਟਾ ਹੋ ਗਿਆ। ਜਿਹੜੇ ਰੋਜ਼ਗਾਰ ਸਾਡੇ ਚੱਲ ਰਹੇ ਸੀ, ਉਹਨਾਂ ਤੇ ਵੀ ਲੱਤ ਵੱਜ ਗਈ। ਅੱਜ ਹੁਣ ਸਾਨੂੰ ਇਹ ਨਹੀਂ ਪਤਾ ਕਿ ਦੋ ਚਾਰ ਦਿਨ ਤੱਕ ਤਾਂ ਅਸੀਂ ਕੱਢ ਸਕਦੇ ਵੀ ਆਉਣ ਵਾਲਾ ਸਮਾਂ ਸਾਡੇ ਨਾਲ ਕਿਹੋ ਜਿਹਾ ਬਤੀਤ ਹੋਊਗਾ, ਕਿਉਂਕਿ ਤੁਹਾਨੂੰ ਪਤਾ ਹੁਣ ਜ- ਮਈ ਜੂਨ ਦੀਆਂ ਫੀਸਾਂ ਵੀ ਬੱਚਿਆਂ ਦੀ ਜਾਣੀਆਂ ਔਰ ਜਿਹੜੇ ਮੇਰੇ ਸਮਕਾਲੀ ਉਹਨਾਂ ਦੇ ਤਾਂ ਕਾਲਜਾਂ ਦੀ ਫੀਸਾਂ ਜਾਣੀਆਂ, ਕਿੰਨੀਆਂ ਕਿੰਨੀਆਂ ਫੀਸਾਂ ਬੱਚਿਆਂ ਦੀਆਂ, ਔਰ ਇੱਥੋਂ ਹੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਕਮਾ ਰਹੇ ਹਾਂ। ਸੋ ਸਾਡੀ ਤਾਂ ਇਹੀ ਅਪੀਲ ਹੈ ਵੀ ਇਹਦਾ ਕੋਈ ਹੱਲ ਕੱਢਿਆ ਜਾਵੇ। ਜਿੰਨੇ ਅਸੀਂ ਪੁਰਾਣੇ ਆ, ਘੱਟੋ ਘੱਟ ਉਹਨਾਂ ਦਾ ਕੋਈ ਸਾਨੂੰ ਤੁਸੀਂ ਆਪਣਾ ਪੈਰਾਮੀਟਰ ਦੇ ਦਿਓ ਕਿ ਭਾਈ ਦੋ ਬਾਏ ਦੋ ਤੋਂ ਵੱਡੇ ਤੁਸੀਂ ਟੂਲ ਬਾਕਸ ਨਾ ਰੱਖੋ। ਉਹ ਅਸੀਂ ਉਸ ਪੈਰਾਮੀਟਰ ਦੇ ਤਹਿਤ ਰੋਕ ਮਤਲਬ ਚੱਲ ਕੇ ਇਹ ਸਿਸਟਮ ਸੈੱਟ ਕਰ ਸਕਦੇ ਹਾਂ। ਇੱਥੇ ਕੋਈ ਰਿਹਾਇਸ਼ੀ ਇਲਾਕਾ ਨਹੀਂ ਹੈਗਾ ਵੀ ਅਸੀਂ ਕਿਸੇ ਰਿਹਾਇਸ਼ ਵਾਲੇ ਨੂੰ ਪਰੇਸ਼ਾਨ ਕਰੀਏ, ਨਾ ਕੋਈ ਇੱਥੇ ਕੋਈ ਲੇਡੀਜ਼ ਇਹੋ ਜਿਹੀ ਆਉਂਦੀ ਹੈ ਵਰਕਰ।
ਤੁਹਾਨੂੰ ਕੋਈ ਕੋਈ ਉਹਨਾਂ ਨੇ ਆਪਸ਼ਨ ਨਹੀਂ ਦਿੱਤਾ ਜੀ? ਕਿਉਂਕਿ ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਵੀ ਤੁਹਾਡਾ ਸਮਾਨ ਵੀ ਨਹੀਂ ਦੇਣਾ ਹੁਣ, ਤੇ ਜਿਹੜੇ Mechanic ਵੀਰ ਹੈ, ਕਿਉਂਕਿ ਜਿਵੇਂ ਅਸੀਂ ਵੀ ਸੁਣਿਆ ਵੀ Asia ਦੀ ਸਭ ਤੋਂ ਵੱਡੀ ਮੋਟਰ ਮਾਰਕੀਟ ਇਹ ਹੈ, ਤੇ ਇਹ ਵੀ ਸੁਣਿਆ ਸੀ ਵੀ ਜਿਹੜੀ ਗੱਡੀ ਕਿਤੇ ਪੰਜਾਬ, ਹਰਿਆਣਾ, ਦਿੱਲੀ ਤੱਕ ਵੀ ਜਿਹਨੂੰ ਹੋਰ Mechanic ਜਵਾਬ ਦੇ ਦਿੰਦੇ ਆ ਵੀ ਉਹ ਗੱਡੀ ਇੱਥੇ ਆਉਂਦੀ ਹੈ, ਹਿਮਾਚਲ ਦੀ ਸਾਰੀ ਗੱਡੀ ਇੱਥੇ ਆਉਂਦੀ ਹੈ, ਤੇ ਫਿਰ ਇਹ ਜਿਹੜੀਆਂ ਗੱਡੀਆਂ ਨੇ ਹੁਣ ਫਿਰ ਇਹ ਤਾਂ ਹਾਹਾਕਾਰ ਮਚ ਜਾਣੀ, ਇਹ ਗੱਡੀਆਂ ਫਿਰ ਠੀਕ ਕਿੱਥੇ ਹੋਣਗੀਆਂ ਫਿਰ?
ਪਤਾ ਨਹੀਂ ਜੀ, ਸਾਡੇ ਕੋਲ ਹੁਣ ਕਸਟਮਰਾਂ ਦੇ ਫੋਨ ਆਉਂਦੇ, ਉਹ ਵੀ ਵਿਚਾਰੇ ਬੜੇ ਇਸ ਚੀਜ਼ ਬਾਰੇ ਚਿੰਤਿਤ ਹੈ ਕਿ ਯਾਰ ਇਹ ਤਾਂ ਬਹੁਤ ਨਜਾਇਜ਼ ਹੋ ਗਈ ਤੁਹਾਡੇ ਨਾਲ। ਦੇਖੋ, ਅਸੀਂ ਮੰਨਦੇ ਇਸ ਚੀਜ਼ ਨੂੰ ਵੀ ਕੋਈ ਕਮੀ ਸਾਡੇ 'ਚ ਵੀ ਰਹੀ ਹੋਣੀ, ਪਰ ਉਹ ਤੁਸੀਂ ਬਹਿ ਕੇ ਸਾਨੂੰ ਸਾਡੇ ਨਾਲ ਗੱਲ ਕਰਕੇ ਉਸ ਕਮੀ ਨੂੰ ਅਸੀਂ ਦੂਰ ਕਰ ਸਕਦੇ ਸੀ। ਪਰ ਇਹ ਤਾਂ ਕੋਈ ਤਰੀਕਾ ਨਹੀਂ ਨਾ ਵੀ ਇਤਨਾ ਤੁਸੀਂ ਦੇਖੋ ਕੈਮਰਾ ਘੁਮਾ ਕੇ, ਇਹ ਕੋਈ ਝੂਠ ਨਹੀਂ ਹੈਗਾ, ਸਾਡੇ ਇਕੱਲੇ ਇਕੱਲੇ ਉਹਨਾਂ ਕੋਲ ਰਿਕਾਰਡ ਹੈ। ਉਸ ਤੋਂ ਇਲਾਵਾ ਹੋਰ ਜਿਹੜੇ ਪੁਰਾਣੇ ਬੰਦੇ ਬੈਠੇ ਆ, ਓਲਡ ਰੋਪੜ ਰੋਡ ਤੋਂ ਜਿਹੜੇ ਉੱਠ ਕੇ ਆਏ ਆ, ਉਹਨਾਂ ਦੀ ਵੀ ਪੇਟੀਆਂ ਨਹੀਂ ਇਹਨਾਂ ਨੇ ਬਖਸ਼ੀਆਂ। ਅੰਦਰ ਟਰੱਕ ਮਾਰਕੀਟ ਉਹ ਵੀ ਸਾਰੀ ਸਾਫ਼ ਕਰਤੀ ਔਰ ਇਹ ਬਹੁਤ ਗਲਤ ਕੀਤਾ। ਸਾਡਾ ਕੋਈ ਇਹਦਾ ਹੱਲ ਕੱਢਿਆ ਜਾਵੇ ਜਾਂ ਸਾਨੂੰ ਪ੍ਰੋਪਰ ਤਰੀਕੇ ਨਾਲ ਕਿਤੇ ਬਿਠਾਇਆ ਜਾਵੇ, ਜਾਂ ਅਸੀਂ ਕਿਸੇ ਜਗ੍ਹਾ ਦੀ ਮੰਗ ਨਹੀਂ ਕਰਦੇ, ਸਾਨੂੰ ਇੱਥੇ ਹੀ ਕੋਈ ਪੈਰਾਮੀਟਰ ਦੇ ਦਿਓ ਵੀ ਇਸ ਪੈਰਾਮੀਟਰ 'ਚ ਰਹਿ ਕੇ ਤੁਸੀਂ ਕੰਮ ਕਰਨਾ, ਜੀ ਤੋਂ ਉਹਨਾਂ ਨੂੰ ਵੀ ਪਰੇਸ਼ਾਨੀ ਨਾ ਆਵੇ, ਸਾਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ।
ਬਾਈ ਜੀ, ਇੱਧਰ ਪ੍ਰਧਾਨ ਸਾਹਿਬ ਵੀ ਮੌਜੂਦ ਨੇ। ਬਾਈ ਜੀ, ਜਿਹੜਾ ਦੱਸਿਆ ਜਾ ਰਿਹਾ ਇਹ ਕਿ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਹੈ, ਤੁਹਾਡਾ ਸਮਾਨ ਸਾਰੇ ਲੈ ਕੇ ਚਲੇ ਗਏ ਨੇ ਐਮਸੀ ਵਾਲੇ, ਮਿਊਨਿਸਪਲ ਕਾਰਪੋਰੇਸ਼ਨ ਵਾਲੇ, ਤੇ ਪੰਦਰਾਂ ਹਜ਼ਾਰ ਬੰਦਾ ਇੱਥੇ ਬੇਰੋਜ਼ਗਾਰ ਹੋ ਗਿਆ ਜੀ।
ਜੀ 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 ਹਾਂਜੀ, ਤੇ ਟੋਟਲੀ ਜਿੰਨਾ ਬੰਦਾ ਬੈਠਾ ਦਾ ਸਾਰਾ ਬੇਧਾਰ ਤੋਂ ਬੇਧਾਰ ਹੋ ਗਿਆ। ਹੋਰ ਸਾਡਾ ਇਹੀ ਬਸ ਕਾਰਪੋਰੇਸ਼ਨ ਦਾ ਮਸਲਾ ਹੈ ਵੀ ਜਿੰਨੇ ਪੁਰਾਣੇ ਜਿਹੜੇ ਬੰਦੇ ਬੈਠੇ ਹੋਏ ਵੀ ਉਹ ਸ਼ੁਰੂ ਤੋਂ ਤੀਹ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਟੋਟਲੀ ਬੈਠੇ ਨੂੰ, ਵੀ ਉਹਨਾਂ ਦੀ ਜਿਹੜੇ ਨਵੇਂ ਬੰਦੇ ਆ ਤੇ ਬੈਠ ਰਹੇ ਹੁਣ ਸਾਨੂੰ ਉਹਨਾਂ ਦਾ ਨਹੀਂ ਪਤਾ, ਜਿਹੜੇ ਨਵੇਂ ਹੋਣਾ ਤੇ ਬੈਠ ਰਹੇ, ਵੀ ਉਹਨਾਂ ਦੀ ਵਜ੍ਹਾ ਨਾਲ ਸਾਡੀ ਜਿਹੜੀ ਮੋਟਰ ਮਾਰਕੀਟ ਨੂੰ ਕਾਫੀ ਨੁਕਸਾਨ ਪੁੱਜਿਆ।
ਹੋਰ ਕੁਛ ਬੰਦੇ ਨੇ ਜਿਹੜੇ ਸ਼ਰਾ- ਸ਼ਰਾਰਤੀ ਲਾ ਲਓ ਜਾਂ ਬਾਹਰੋਂ ਲਾ ਲਓ, ਜਿਨ੍ਹਾਂ ਨੇ ਰਿਪੋਰਟ ਕਰੀ ਹੈ ਕਾਰਪੋਰੇਸ਼ਨ ਜਾਂ ਉਹਨਾਂ ਨੇ ਅ, ਸਾਨੂੰ ਇਸ਼ੂ ਬਣਾਤਾ ਵੀ ਇਹ ਹਾਈ ਕੋਰਟ ਦੇ ਆਰਡਰ ਹੈ, ਉਹਨਾਂ ਦੀ ਬਦੌਲਤ ਸਾਡੀ ਪੇਟੀਆਂ ਜਿੰਨੀਆਂ ਹੈ, ਸੋਮਵਾਰ ਵਾਲੇ ਦਿਨ ਲੈ ਦੇ ਸਾਰੇ। ਹਾਂਜੀ।
ਤੇ ਮੈਨੂੰ ਚੇਤਾ ਵੀ ਅਕਸ- ਅਸੀਂ ਅਕਸਰ ਇਹਨਾਂ ਨੂੰ ਪੀਜੀਆਈ ਵੀ ਦੇਖਿਆ ਵੀ ਇੱਥੋਂ ਦੇ ਜਿਹੜੇ Mechanic ਵੀਰ ਨੇ ਉਹ ਆਪਣੇ ਤਿਲ ਫੁੱਲ ਇਕੱਠਾ ਕਰਕੇ ਜਿਹੜਾ ਪੀਜੀਆਈ ਦੇ ਬਾਹਰ ਲੰਗਰ ਲੱਗਦਾ ਹੈ।
ਐਤਵਾਰ ਲੰਗਰ ਲਾਈਦਾ ਜੀ ਪੀਜੀਆਈ, ਜਿੰਨਾ ਕਿ ਮੇਰੇ Mechanic
ਉਹ ਉਹ ਲੰਗਰ ਫਿਰ ਕਿੱਦਾਂ ਚੱਲੂਗਾ ਹੁਣ?
ਇਹ ਸਤਿਗੁਰ ਜਾਣਦੇ ਆ ਜੀ। ਇਸ ਵਾਰੀ ਤਾਂ ਮੁਸ਼ਕਲ ਹੈ, ਮੋਟਰ ਮਾਰਕੀਟ ਤੋਂ ਤਾਂ ਸੇਵਾ ਇਕੱਠੀ ਕਰ ਹੀ ਨਹੀਂ ਸਕਦੇ ਨਾ ਜੀ, ਕਿਉਂਕਿ ਸਾਰਿਆਂ ਦੇ ਆਪਣੇ ਘਰ ਉਜੜੇ ਹੋਏ ਆ। ਮੇਰੇ ਭਰਾਵਾਂ ਦਾ ਇੰਨਾ ਸਹਿਯੋਗ ਰਹਿੰਦਾ, ਇਹਨਾਂ ਨੇ ਦਸ ਨੂੰ ਮੂਹਰੇ ਕੀਤਾ ਹੋਇਆ। ਸਾਰੇ ਮੇਰੇ ਵੀਰ, ਕਿਸੇ ਕੋਲ ਦਸ, ਕਿਸੇ ਕੋਲ ਪੰਜਾਹ, ਕਿਸੇ ਕੋਲ ਸੌ, ਜੋ ਕਿਸੇ ਕੋਲ ਸਰੇ ਰਸਦ ਇਕੱਠੀ ਕਰਕੇ ਪੀਜੀਆਈ ਲੋੜਵੰਦਾਂ ਵਾਸਤੇ ਲੰਗਰ ਤੇ ਉਸ ਤੋਂ ਇਲਾਵਾ ਜੋ ਕਿਸੇ ਕੋਲ ਬਣ ਸਕੇ ਉਹਨਾਂ ਦੀ ਵੀ ਸੇਵਾ ਹੁੰਦੀ ਸੀਗੀ।
ਪਿ- ਪਿਛਲੀ ਪਿਛਲੀ ਵਾਰ ਅਸੀਂ ਬਾਈ ਜੀ ਹੋਰਾਂ ਦੇ ਨਾਲ ਗਏ ਸੀ, ਮੋਟਰ ਮਾਰਕੀਟ ਦੇ ਸਾਰੇ ਮਕੈਨਿਕਾਂ ਨੇ ਪੈਸੇ ਇਕੱਠੇ ਕੀਤੇ ਸੀ ਜਦੋਂ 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 ਹੜ੍ਹ ਆ ਗਏ ਸੀ, ਪੰਜਾਬ ਦੇ ਵਿੱਚ ਹੜ੍ਹ ਆ ਗਈ ਸੀ, ਤਬਾਹੀ ਹੋ ਗਈ ਸੀ ਪੰਜਾਬ ਹਰਿਆਣਾ ਦੇ ਵਿੱਚ, ਉਦੋਂ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਗਏ ਸੀ ਇੱਥੇ।
ਮਾਰਕੀਟ ਵੱਲੋਂ ਸਾਡੀ ਮੋਟਰ ਮਾਰਕੀਟ ਹਰ ਟਾਈਮ ਸਮਾਜਿਕ ਸੇਵਾਵਾਂ ਦੇ ਵਿੱਚ ਤਤਪਰ ਰਹਿੰਦੀ, ਕਦੇ ਕਿਸੇ ਨੂੰ ਮਨਾਹੀ ਨਹੀਂ। ਸਾਲ 'ਚ ਸਾਡੇ ਪ੍ਰਧਾਨ ਜੀ ਖੁਦ ਨਾਲ ਲੱਗ ਕੇ ਦੋ ਵਾਰੀ ਬਲੱਡ ਕੈਂਪ ਲੱਗਦਾ ਔਰ ਸਾਲ ਦੇ ਵਿੱਚ ਜਿੰਨਾ ਕੁ ਹੋ ਸਕੇ ਕਿਸੇ ਦੀ ਜੋ ਕੋਈ ਰਾਹਗੀਰ ਵੀ ਆਂਦਾ, ਉਹਦੀ ਵੀ ਸਾਡੇ ਵੱਲੋਂ ਪੂਰੀ ਮਦਦ ਕੀਤੀ ਜਾਂਦੀ ਆ। ਪਰ ਅੱਜ ਸਾਨੂੰ ਲੋਕਾਂ ਦੀ ਲੋੜ ਹੈ, ਸਾਨੂੰ ਅ, ਅ, Chandigarh ਦੇ ਵਸਨੀਕਾਂ ਨੂੰ ਮੇਰੀ ਇਹ ਅਪੀਲ ਹੈ, ਸਾਡੇ ਨਾਲ ਖੜੋ, ਸਾਡੀ ਆਵਾਜ਼ ਕ- ਬੁਲੰਦ ਕਰੋ ਤਾਂ ਜੋ ਸਰਕਾਰਾਂ ਦੇ ਕੰਨ ਖੁੱਲ ਸਕਣ, ਸਾਨੂੰ ਕਿਸੇ ਨਾ ਕਿਸੇ ਕੋਈ ਸਾਡਾ ਹੱਲ ਨਿਕਲੇ।
ਤੀਹ ਤੀਹ ਸਾਲ ਹੋ ਗਏ ਤੇ ਹੁਣ ਤਾਂ ਹੋਰ ਕੋਈ ਕੰਮ ਤੁਸੀਂ ਕਰ ਵੀ ਨਹੀਂ ਸਕਦੇ।
कर ही नहीं सकते जी, बच्चे ब्याहने जोगे हो गए जी, बच्चे भी तो ब्याहने लायक हो रहे जी, कहाँ जाओगे जी?
ਤੇ ਹੁਣ ਫਿਰ ਇੱਕ ਇਹਦਾ ਕੋਈ ਆਪਸ਼ਨ ਸਰਕਾਰ ਵੱਲੋਂ ਜਾਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੁਝ ਤੁਹਾਡੇ ਨਾਲ ਕੋਈ ਗੱਲਬਾਤ ਹੋ ਰਹੀ ਹੈ ਕੋਈ?
कोई बात नहीं है जी, आज शाम को चार बजे बुलाया जी बात करने के लिए जी। कहाँ जाओगे जी मिस्त्री?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸੋ ਜਿਹੜਾ ਅਸੀਂ ਸ਼ਬਦਾਂ ਦੇ ਵਿੱਚ ਇਹਨਾਂ ਦਾ ਦਰਦ ਬਿਆਨ ਨਹੀਂ ਕਰ ਸਕਦੇ, ਕਵਰੇਜ ਕਰਨ ਲਈ ਤਾਂ ਹੀ ਆਏ ਹਾਂ ਤਾਂ ਕਿ ਇਹਨਾਂ ਦੀ ਜਿਹੜੀ ਆਵਾਜ਼ ਹੈ ਤੁਹਾਡੇ ਤੱਕ ਜ਼ਰੂਰ ਪਹੁੰਚੇ, ਕਿਉਂਕਿ ਬਾਲ ਬੱਚੇਦਾਰ ਸਾਰੇ ਪਰਿਵਾਰਾਂ ਵਾਲੇ ਹੈ, ਸਾਲਾਂ ਤੋਂ ਇੱਥੋਂ ਹੀ ਕਮਾਉਂਦੇ ਸੀ, ਇੱਥੋਂ ਹੀ ਸਾਰਾ ਰੋਜ਼ਗਾਰ ਚੱਲਦਾ ਸੀ, ਕਾਰੋਬਾਰ ਚੱਲਦਾ ਸੀ, ਘਰ ਪਰਿਵਾਰ ਦਾ ਖਰਚਾ ਚੱਲਦਾ ਸੀ, ਬੱਚੇ ਪੜ੍ਹਦੇ ਹੁੰਦੇ ਆ। ਤੇ ਅੱਗੇ ਭਾਈ ਸਾਹਿਬ ਕਹਿ ਰਹੇ ਕਿ ਬੱਚੇ ਵਿਆਹਣ ਯੋਗ ਨੇ।
ਕੋਈ ਨਹੀਂ,
ਕੋਈ ਨਹੀਂ, ਹੱਲ ਹੱਲ ਨਿਕਲੂਗਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਇੰਨੀ ਤੁਸੀਂ ਇੰਨੀ ਸੇਵਾ ਕਰਦੇ ਆ, ਜਦੋਂ ਅਸੀਂ ਵੇਖਦੇ ਹਾਂ ਜੀ ਕੋਈ ਕਿਤੇ ਵਿਪਤਾ ਆ ਜੇ, ਤੁਸੀਂ ਮੂਹਰੇ ਖੜੇ ਹੁੰਦੇ ਆ ਸਾਰੇ Mechanic ਵੀਰ, ਉਹ ਪਰਮਾਤਮਾ ਵੀ ਤਾਂ ਕੋਈ ਨਾ ਕੋਈ ਤਾਂ ਹੱਲ ਕੱਢੂਗਾ, ਕੋਈ ਗੱਲ ਨਹੀਂ।
जी अस्सी परसेंट तो डोनर है मोटर मार्केट में जी। मेरा B B negative blood group, मैं उनतालीस बार तो दे चुके हैं जी। तो कोई रात को एक बजे फोन बुलाते तभी उठ के भाग जाते हैं जी।
ਬਿਲਕੁਲ ਸਹੀ ਕਿਹਾ ਵੀਰ ਨੇ, ਸਾਡੇ ਅੱਸੀ ਪਰਸੈਂਟ ਲੋਕ ਨਾ ਜਿਹੜੇ ਮੋਟਰ ਮਾਰਕੀਟ ਦੇ ਆ, ਬਾਈ ਦੀ ਗੱਲਾਂ ਸੁਣ ਕੇ ਮੈਂ ਵੀ ਭਾਵੁਕ ਹੋ ਰਿਹਾ ਵੀ ਅੱਸੀ ਪਰਸੈਂਟ ਲੋਕ ਜਿਹੜੇ ਸਾਡੇ Mechanic ਆ ਬਲੱਡ ਡੋਨੇਟ ਡੋਨਰ ਹੈ। ਪੀਜੀਆਈ ਪਤਾ ਕਰ ਲਓ, ਬੱਤੀ ਪਤਾ ਕਰ ਲਓ, ਸੋਲਾਂ ਪਤਾ ਕਰ ਲਓ, ਨਾਲ ਛੇ ਸੈਕਟਰ ਹਸਪੀਟਲ ਪੰਚਕੂਲੇ ਉੱਥੇ ਪਤਾ ਕਰ ਲਓ, ਐਲਕਮਿਸਟ ਪਤਾ ਕਰ ਲਓ, ਜਿਹੜੇ ਮਰਜ਼ੀ ਤੁਸੀਂ Chandigarh ਦੇ ਹਸਪੀਟਲ ਪਤਾ ਕਰਿਓ। ਜੇ ਤੁਸੀਂ ਓਕੂਪੇਸ਼ਨ ਦੇ ਵਿੱਚ ਲਿਖਦੇ ਆ ਵੀ ਓਕੂਪੇਸ਼ਨ ਵੀ ਕੰਮ ਕੀ ਕਰਦੇ ਆ, ਉਹਦੇ ਵਿੱਚ ਮੋਟਰ ਮਕੈ ਮੋਟਰ ਮਾਰਕੀਟ Manimajra ਦਾ ਐਡਰੈਸ ਹੋਊਗਾ। ਸਾਰੇ Mechanic ਭਰਾ ਵੱਧ ਚੜ੍ਹ ਕੇ ਹਰ ਹਰ ਜਗ੍ਹਾ ਜਿੱਥੇ ਕੀ ਲੋੜ ਹੁੰਦੀ ਹੈ ਅਸੀਂ ਖੜਦੇ ਹਾਂ, ਪਰ ਅੱਜ ਸਾਡੇ ਨਾਲ ਸਮਾਂ ਹੈ, ਸਾਡੇ ਤੇ ਸਮਾਂ ਬਣਿਆ। ਸਾਡੇ ਮੈਂ ਅਪੀਲ ਕਰਦਾ Chandigarh ਦੇ ਲੋਕਾਂ ਨੂੰ, ਆਵਾਜ਼ ਬੁਲੰਦ ਕਰੋ, ਸਾਡੇ ਨਾਲ ਖੜੋ, ਸਾਡਾ ਕੋਈ ਹੱਲ ਕਰਾਓ। ਅਸੀਂ ਕਿੱਥੇ ਜਾਈਏ, ਆਪਣੇ ਬੱਚੇ ਲੈ ਕੇ ਕਿੱਥੇ ਜਾਈਏ?
ਬਿਲਕੁਲ ਜੀ। ਤੇ ਭਾਈ ਸਾਹਿਬ ਨੇ ਇੱਕ ਜਿਹੜਾ ਸਾਰੇ Mechanic ਵੀਰਾਂ ਨੇ ਇੱਕ ਗਰੁੱਪ ਵੀ ਬਣਾਇਆ ਹੋਇਆ ਤੇ ਉਹ ਗਰੁੱਪ WhatsApp group ਹੈ, ਤੇ ਉਹਦੇ ਗਰੁੱਪ ਵਿੱਚ ਖਾਸ ਤੌਰ ਦੇ ਉੱਤੇ ਹਦਾਇਤਾਂ ਵੀ ਕੋਈ ਵੀ ਇੱਦਾਂ ਇੱਧਰ ਉੱਧਰ ਦੀ ਕੋਈ ਗੱਲ ਨਹੀਂ ਕਰਨੀ, ਸਿਰਫ ਬਲੱਡ ਡੋਨੇਟ ਕਰਨਾ ਜਿਹਦੇ ਜਿਹਨੇ ਸਿਰਫ ਉਹਦੀ ਉਹਦੇ ਲਈ ਇੱਕ ਸਪੈਸ਼ਲ ਗਰੁੱਪ ਬਣਾਇਆ ਹੋਇਆ Mechanic ਵੀਰਾਂ ਨੇ।
ਸਿਟੀ ਬਲੱਡ ਸੇਵਾ ਨਾਂ ਦੇ ਨਾਲ ਤੋਂ ਗਰੁੱਪ ਹੈ, ਤਾਂ ਮੇਰੀ ਮਾਰਕੀਟ ਦੇ ਮੇਰੇ Mechanic ਭਰਾ ਸਾਰੇ ਉਹਦੇ 'ਚ ਹੈ। ਇੱਕ ਮੈਸੇਜ ਉਹਦੇ 'ਚ ਛੱਡਦਾ, ਜਿਵੇਂ ਵੀਰ ਨੇ ਦੱਸਿਆ, ਵੀਰ ਦਾ ਜਿਹੜਾ ਬਲੱਡ ਏ ਨੈਗੇਟਿਵ ਹੈ, ਬੀ ਨੈਗੇਟਿਵ ਸੌਰੀ, ਔਰ ਗੋਲਡ ਹੈ, ਇਹ ਮਿਲਦਾ ਨਹੀਂ ਕਿਤੇ। ਬਾਈ ਸਾਡੇ ਇੱਕ ਫੋਨ ਕਰੇ ਤੇ ਦੇ ਕੇ ਆਇਆ, ਪਰ ਅੱਜ ਸਾਡੇ ਤੇ ਸਮਾਂ ਬਣਿਆ ਹੋਇਆ। ਮੈਂ ਫੇਰ ਬਾਰ-ਬਾਰ ਅਪੀਲ ਕਰਦਾ ਕਿ ਸਾਡਾ ਕੋਈ ਹੱਲ ਕਰਾਓ। ਕੋਈ ਜੇ ਜੇ ਵੀਡੀਓ ਇਹ ਦੇਖ ਰਿਹਾ, ਕੋਈ ਰਾਜਨੀਤਿਕ ਬੰਦਾ ਦੇਖ ਰਿਹਾ ਜਾਂ ਕੋਈ ਵੀ ਅਫਸਰ ਸਾਹਿਬਾਨ ਕੋਈ ਦੇਖ ਰਿਹਾ, ਸਾਡਾ ਹੱਲ ਕਰੋ। ਅਸੀਂ ਪੰਦਰਾਂ ਹਜ਼ਾਰ ਬੰਦਾ ਰੁਲ ਗਿਆ ਅੱਜ, ਸਾਡੀ ਰੁਜ਼ਗਾਰ ਤੇ ਗੱਲ ਬਣੀ ਹੋਈ ਆ।
ਕੋਈ ਨਹੀਂ, ਹੌਸਲਾ ਰੱਖੋ। ਹਾਂਜੀ ਹਾਂਜੀ।
ਸਾਡੇ ਬੱਚੇ ਰੁਲ ਗਏ ਜਨਾਬ, ਸਭੀ ਬੱਚੇ ਰੋ ਰਹੇ हैं टेंशन में ਜਨਾਬ।
ਹੌਸਲਾ ਰੱਖੋ, ਹੌਸਲਾ। ਤੁਸੀਂ ਵੀ ਇੱਥੇ ਹੀ ਕਰਦੇ ਸੀਗੇ ਜੀ ਕੰਮ?
ਹਾਂਜੀ ਹਾਂਜੀ, ਇੱਥੇ ਹੀ ਕਰਦੇ ਜੀ ਮੋਟਰ।
ਤੇ ਤੁਸੀਂ ਕਿਸ ਚੀਜ਼ ਦਾ ਕਰਦੇ ਸੀਗੇ ਜੀ?
Mechanic ਆ ਜੀ, ਕਾਰ ਹਾਂਜੀ।
Mechanic ਕਾਰਾਂ ਦੇ। ਠੀਕ ਹੈ ਜੀ। ਤੇ ਕਿ ਕਿੱਦਾਂ ਚੱਲੂਗਾ ਜੀ ਹੁਣ ਫਿਰ ਕਾਰੋਬਾਰ?
ਹੁਣ ਦੇਖੋ ਜੀ, ਹੁਣ ਪ੍ਰਮਾਤਮਾ ਦੇ ਹੱਥ ਮਾਈ ਕਿਸ ਤਰ੍ਹਾਂ ਚੱਲੂਗਾ।
ਘਰ ਪਰਿਵਾਰ ਖਰਚਾ ਸਾਰਾ ਬੱਚਿਆਂ ਦਾ ਸਾਰਾ ਇੱਥੋਂ ਹੀ ਚੱਲਦਾ ਸੀ?
ਇੱਥੇ ਹੀ ਚੱਲਦਾ ਜੀ।
ਕਿੰਨੇ ਸਾਲਾਂ ਤੋਂ ਕਰ ਰਹੇ ਸੀ ਤੁਸੀਂ?
ਇੱਥੇ ਸਾਨੂੰ ਹੋ ਗਈ ਵੀਹ ਸਾਲ।
ਤੁਹਾਡਾ ਵੀ ਸਮਾਨ ਚੱਕ ਕੇ ਲੈ ਗਏ ਜੀ?
ਚੱਕ ਲਿਆ ਜੀ, ਕੁਝ ਨਹੀਂ ਰਿਹਾ, ਪੇਟੀ ਪੁੱਟੀ ਸਭ ਲੈ ਗਏ।
ਅੱਛਾ, ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਜੀ ਇਦਾਂ ਕਰਕੇ ਅੱਜ ਇਹ ਕਾਰਵਾਈ ਹੋਣੀ ਆ?
ਪਤਾ ਨਹੀਂ ਤਾਂ ਜੀ, ਐਡਾ ਧੱਕੇਸ਼ਾਹੀ ਹੋ ਗਈ ਜੀ ਐਟ ਏ ਟਾਈਮ।
ਅੱਛਾ।
ਇੱਥੇ ਦੇ ਸਾਰਾ ਪਰਿਵਾਰ ਚੱਲ ਰਿਹਾ, ਬਾਲ ਬੱਚੇ, ਪਰ ਜੋ ਇਹਨਾਂ ਨੇ ਕੀਤਾ ਹੈ ਗਲਤ ਕੀਤਾ ਹੈ।
ਵੀ ਜਿਹੜੀ ਕੋਈ ਡੰਪ ਗੱਡੀ ਹੈ, ਕੋਈ ਇਹੋ ਜਿਹਾ ਬੰਦਾ ਗੱਡੀ ਖੜਾ ਗਿਆ ਜਿਹਨੂੰ ਅਸੀਂ ਜਾਣਦੇ ਹੀ ਨਹੀਂ, ਕਾਫੀ ਚਿਰ ਤੋਂ ਗੱਡੀ ਖੜੀ, ਮਿੱਟੀ ਪੈ ਰਹੀ ਹੈ, ਜਾਂ ਫਿਰ ਵੀ ਗੱਡੀ ਕਿਸੇ ਇਸ ਅਨਨੋਨ ਹਾਲਤ 'ਚ ਹੈ, ਅਸੀਂ ਖੁਦ ਐਮਸੀ ਨੂੰ ਇੰਟੀਮੇਟ ਕਰਕੇ ਸੋਮਵਾਰ ਨੂੰ ਸਪੈਸ਼ਲ ਅਭਿਆਨ ਚਲਾ ਕੇ ਹਰ ਛਮਾਹੀ ਜਾਂ ਹਰ ਸਾਲ ਮਗਰੋਂ ਅਸੀਂ ਨਾਲ ਹੋ ਕੇ ਉਹ ਗੱਡੀਆਂ ਚੁਕਵਾਉਂਦੇ ਸੀ ਤਾਂ ਕਿ ਪਾਰਕਿੰਗ 'ਚ ਦਿੱਕਤ ਨਾ ਆਵੇ। ਤੁਸੀਂ ਹੁਣ ਮੇਰੇ ਨਾਲ ਚੱਲਿਓ, ਮੈਂ ਤੁਹਾਨੂੰ ਦਿਖਾਨਾ। ਤੁਸੀਂ ਉਹ ਜਗ੍ਹਾ ਆਪਣੀ ਵੀਡੀਓ 'ਚ ਦਿਖਾਇਓ ਜਿੱਥੇ ਸਾਡੇ ਟੂਲ ਬਾਕਸ ਰੱਖੇ ਹੋਏ ਸੀਗੇ। ਕੋਈ ਸਾਡੇ ਪਾਰਕਿੰਗ 'ਚ ਟੂਲ ਬਾਕਸ ਨਹੀਂ, ਸਾਈਡ 'ਤੇ ਰੱਖੇ ਹੋਏ ਸੀਗੀ ਔਰ ਬੜੇ ਹੀ ਲਿਮਟਿਡ ਸੀਗੇ। ਕੋਈ ਐਡ ਵੀ ਅਸੀਂ ਜ਼ਰੂਰਤ ਤੋਂ ਜ਼ਿਆਦਾ ਕੋਈ ਖਲਾਰਾ ਨਹੀਂ ਪਾਇਆ ਹੋਇਆ ਸੀ।
ਛੋਟੀ ਛੋਟੀ ਬੇਟੀਆਂ, ਸਾਡੇ ਬੱਚੇ ਸਾਰੇ ਰੁੱਲ ਗਏ। ਅੱਜ ਚਾਰ ਦਿਨ ਹੋ ਗਏ, ਨਾ ਹਮਾਰੇ ਪਾਸ ਪੈਸਾ ਰਿਹਾ ਨਾ ਕੁਛ ਰਿਹਾ। ਹੋਰ ਅਗਰ ਚਾਰ ਦਿਨ ਨਿਕਲ ਗਏ, ਹਮਾਰਾ ਤਾਂ ਦਿਵਾਲਾ ਨਿਕਲ ਜੂਗਾ, ਬੱਚੇ ਭੁੱਖੇ ਮਰਨ ਲੱਗੂਗੇ ਜੀ। ਨਾ ਅਸੀਂ ਕੁਛ ਕਰ ਸਕਦੇ ਹਾਂ, ਛਿਆਨਵੇਂ ਤੇ ਬੈਠੇ ਹਾਂ, ਨਾ ਕਿਤੇ ਜਾ ਸਕਦੇ ਨਾ ਨੌਕਰੀ ਕਰ ਸਕਦੇ। ਹੁਣ ਜੀ ਆਪਾਂ Chandigarh ਪ੍ਰਸ਼ਾਸਨ ਤੇ ਕਹਿਣ ਬੇਨਤੀ ਕਰਦੇ ਹਾਂ, ਸਾਡੇ ਲਈ ਕੁਛ ਨਾ ਕੁਛ ਕਰਿਆ ਜਾਵੇ ਪੁਰਾਣੇ ਬੰਦਿਆਂ ਵਾਸਤੇ।
ਜੀ। ਨਵੇਂ ਪਰਿਵਾਰ ਚ ਕੌਣ ਕੌਣ ਹੈ ਜੀ ਤੁਹਾਡੇ?
ਮੇਰੇ ਪਰਿਵਾਰ 'ਚ ਤਿੰਨ ਬੇਟੀਆਂ ਹੈ ਜੀ, ਇੱਕ ਮਾਤਾ ਹੈ, ਇੱਕ ਮੇਰੀ ਘਰ ਵਾਲੀ ਹੈ ਜੀ, ਦੋ ਨਿਆਣੇ ਹੈ।
ਅੱਛਾ ਜੀ।
ਹਾਂਜੀ।
ਤੇ ਸਾਰਾ ਖਰਚਾ ਫਿਰ ਇੱਥੋਂ ਹੀ ਚੱਲਦਾ ਸੀਗਾ ਜੀ?
ਇੱਥੇ ਹੀ ਚੱਲਦਾ ਜੀ, ਮੈਂ ਇਕੱਲਾ ਘਰ ਕਰਨ ਵਾਲਾ ਜੀ।
ਜੀ। ਮੇਰੇ ਸੱਤ ਬੰਦੇ ਮੇਰੇ ਘਰ ਕੇ ਖਾਣ ਵਾਲੇ ਆ, ਮੈਂ ਦੱਸੋ ਕਿੱਥੇ ਜਾਊਂਗਾ ਜੀ? ਸਾਡਾ ਅੰਦਰ ਦੇ ਦਿਲ ਦੁੱਖ ਰਿਹਾ, ਸਾਡੀ ਸਾਰਾ ਕੁਝ ਟੁੱਟ ਗਿਆ ਜੀ, ਸਾਰਾ ਕੁਝ ਲੁੱਟ ਗਿਆ ਇੱਕ ਕਿਸਮ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੀ ਇੱਥੇ ਕਰਦੇ ਹੋ ਜੀ? ਤੁਸੀਂ ਕਿਸ ਚੀਜ਼ ਦਾ ਕਰਦੇ ਹੋ ਕੰਮ?
ਮਕੈਨੀਕਲ ਦੇ ਜੀ। ਵੀਹ ਪੱਚੀ ਸਾਲ ਹੋ ਗਏ ਇਸ ਕੰਮ ਕਰਦੇ ਨੂੰ ਹੋ ਗਿਆ ਜੀ। ਹੁਣ ਸਾਡਾ ਕੋਈ ਚਾਰਾ ਨਹੀਂ, ਕੋਈ ਹਿੱਲਾ ਨਹੀਂ ਹੈਗਾ ਜੀ। ਡੇਲੀ ਕਮਾ ਕੇ ਖਾਣ ਵਾਲੇ ਬੰਦੇ ਹੈਗੇ ਸੀ। ਕਿੱਥੇ ਜਾਓਗੇ ਅਸੀਂ, ਦੱਸੋ ਜੀ ਸਾਨੂੰ।
ਵੀਰ ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਨ ਰੋਡ ਹੈ। ਮੇਨ ਰੋਡ ਤੋਂ ਅੱਗੇ ਇਹ ਇੱਕ ਪੱਟੀ ਬਣੀ ਹੋਈ ਹੈ, ਇਹ ਐਮਸੀ ਨੇ ਬਣਾਈ ਹੋਈ ਹੈ। ਇਸ ਜਗ੍ਹਾ ਇਹ ਦਰਖਤ ਸਾਡੇ ਆਪਣੇ ਹੱਥਾਂ ਦੇ ਲਾਏ ਹੋਏ ਆ, ਆਪਣੇ ਹੱਥਾਂ ਦੇ ਪਾਲੇ ਹੋਏ। ਇਸ ਜਗ੍ਹਾ ਸਾਡੇ ਟੂਲ ਬਾਕਸ ਪਏ ਸੀਗੇ। ਅਸੀਂ ਆ ਸਾਹਮਣੇ ਜਿਹੜਾ ਗਰਾਊਂਡ ਹੈ, ਇਹ ਵਿਹਲਾ ਪਿਆ, ਇੱਥੇ ਕੋਈ ਉਹ ਅ, ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ। ਇੱਥੇ ਅਸੀਂ ਕੰਮ ਕਰਕੇ ਆਪਣੇ ਟੂਲ ਜਿਹੜੇ ਇੱਥੇ ਟੂਲ ਬਾਕਸ ਦੇ ਵਿੱਚ ਕੈਰੀ ਕਰਦੇ ਸੀਗੇ। ਨਾ ਹੀ ਅਸੀਂ ਕੋਈ ਕਿਸੇ ਇਲੀਗਲ ਜਗ੍ਹਾ ਤੇ ਅਸੀਂ ਬੈਠੇ ਸੀਗੇ, ਹਾਂ ਅਸੀਂ ਸੜਕ ਦੇ ਵਿਚਾਲੇ ਟੂਲ ਲੈ ਕੇ ਬਹਿ ਗਏ, ਐਸਾ ਕੁਝ ਨਹੀਂ ਸੀਗਾ। ਅਸੀਂ ਸਿਰਫ ਕੰਮ ਕਰਦੇ ਸੀ। ਤੁਸੀਂ ਦੇਖ ਲਓ ਵੀ ਹੁਣ ਆਉਣ ਵਾਲੇ ਸਮੇਂ 'ਚ ਪੰਜਾਹ ਡਿਗਰੀ ਟੈਂਪਰੇਚਰ ਵੀ ਹੋਣਾ ਔਰ ਗਰਾਊਂਡ ਦੇ ਹਾਲਾਤ ਤੁਸੀਂ ਦਿਖਾ ਸਕਦੇ ਹੋ ਕਿੰਨੀ ਕਿੰਨੀ ਟੈਂਪਰੇਚਰ ਦੇ ਵਿੱਚ ਪੰਜਾਹ ਡਿਗਰੀ ਥੱਲੇ ਧਰਤੀ ਗਰਮ, ਪੰਜਾਹ ਡਿਗਰੀ ਗੱਡੀ ਗਰਮ, ਪੰਜਾਹ ਪੰਜਾਹ ਡਿਗਰੀ ਉੱਪਰ ਡੇਢ ਸੌ ਡੇਢ ਸੌ ਡਿਗਰੀ 'ਚ ਅਸੀਂ ਆਪਣੇ ਬੱਚਿਆਂ ਵਾਸਤੇ ਮਿਹਨਤ ਕਰਦੇ ਹਾਂ। ਕਿਸੇ ਦਾ ਅਸੀਂ ਕ- ਕੋਈ ਨੁਕਸਾਨ ਨਹੀਂ ਕਰਦੇ। ਅੱਜ ਵੀ ਅਸੀਂ ਕਿਸੇ ਨਾਲ ਕੋਈ ਨਾਅਰੇਬਾਜ਼ੀ, ਹੁੱਲੜਬਾਜ਼ੀ ਨਹੀਂ ਕੀਤੀ, ਕੋਈ ਅਸੀਂ ਕਿਸੇ ਦਾ ਕੋਈ ਰੋਡ ਜਾਮ ਨਹੀਂ ਕੀਤਾ ਤੇ ਫਿਰ ਵੀ ਪ੍ਰਸ਼ਾਸਨ ਨੂੰ ਸਾਡੇ ਤੇ ਤਰਸ ਨਹੀਂ ਆ ਰਿਹਾ ਵੀ ਕੋਈ ਆਲਾ ਅਧਿਕਾਰੀ ਭੇਜ ਦੇਣ ਸਾਨੂੰ, ਸਾ- ਰਾਹ ਵਿਖਾ ਦੇਣ ਕਿ ਭਾਈ ਕੋਈ ਗੱਲ ਨਹੀਂ, ਤੁਸੀਂ ਹੁਣ ਜੋ ਹੋ ਗਿਆ ਪਿੱਛੇ ਹੋ ਗਿਆ, ਵੀ ਅੱਗਾਂ ਵਾਸਤੇ ਇਦਾਂ ਵੀ ਤੁਸੀਂ ਇੱਥੇ ਕੰਮ ਕਰ ਸਕਦੇ ਹੋ। ਤੇ ਜਿਹੜਾ ਸਾਡਾ ਮਾ- ਅ, ਮ, ਸਮਾਨ ਚੁੱਕ ਕੇ ਲੈ ਕੇ ਗਏ ਆ, ਸੁਣਨ 'ਚ ਆ ਰਿਹਾ ਜ਼ਬਤ, ਅਸੀਂ ਅਪੀਲ ਕਰਦੇ ਵੀ ਭਾਈ ਵੀ ਅਸੀਂ ਤਾਂ ਪਹਿਲਾਂ ਹੀ ਵਕਤ ਦੇ ਮਾਰੇ ਹੋਏ ਆ, ਕੋਈ ਮ, ਅ, ਜਿਵੇਂ ਤੁਹਾਡਾ ਕੋਈ ਲਾਅ ਹੈ, ਸੌ, ਦੋ ਸੌ, ਪੰਜ ਸੌ ਜੁਰਮਾਨਾ ਲੈ ਕੇ ਸਾਡੇ ਟੂਲ ਬਾਕਸ ਛੱਡ ਦਿਓ। ਜੈਨੂਇਨ ਜੀ ਗੱਲ ਹੈ, Mechanic ਕੋਲ ਕਰੋੜ ਰੁਪਈਆ ਬੂਥ ਜਾਂ ਦੁਕਾਨ ਲੈਣ ਜੋਗਾ ਨਹੀਂ ਹੈ ਜੀ। ਅੱਜ ਦੇ ਟਾਈਮ 'ਚ ਤੁਸੀਂ ਕਹੋ ਨਾ ਵੀ ਕਰੋੜ ਰੁਪਈਏ ਦਾ ਬੂਥ ਲੈ ਲੈ, ਕਿੱਥੋਂ ਲੈ ਲੂਗਾ? ਕਰੋੜ ਤਾਂ ਜ਼ਿੰਦਗੀ 'ਚ ਕਦੇ ਇਕੱਠੇ ਨਹੀਂ ਦੇਖੇ ਹੈਗੇ।
ਔਰ ਮੇਰੇ ਮੇਰੇ ਖਿਆਲ ਨਾਲ ਇੱਥੇ ਜਿਹੜੇ ਵੀ Mechanic ਵੀਰ ਹੈਗੇ ਆ, ਉਹ ਉਹ ਬੂਥ ਵਾਲੇ ਤਾਂ ਮੇਰੇ ਖਿਆਲ ਨਾਲ ਸਪੇਅਰ ਪਾਰਟ ਹੀ ਵੇਚਦੇ ਆ।
ਹਾਂਜੀ, ਬੂਥ ਦੁਕਾਨਾਂ ਵਾਲੇ ਉਹ ਤਾਂ ਉਹਨਾਂ ਨੇ ਤਾਂ ਸਿਰਫ ਸਪੇਅਰ ਪਾਰਟ ਵੇਚਣਾ।
Mechanic ਵੀਰ ਤਾਂ ਬਾਹਰ ਹੀ ਆ।
Mechanic ਨੇ ਤਾਂ ਸਾਰੇ ਨੇ ਬਾਹਰ ਹੀ ਕੰਮ ਕਰਨਾ ਜੀ। Mechanic ਨੂੰ ਕੋਲ ਨਾ ਕੋਈ ਏਸੀ ਹੈ, ਨਾ ਸਿਰ ਤੇ ਛੱਤ ਹੈ, ਨਾ ਕੋਈ ਅ, ਹੋਰ ਕੋਈ ਸੁ- ਸੁੱਖ ਸੁਵਿਧਾ। ਈਵਨ ਕਿ ਪੀਣ ਦੇ ਪਾਣੀ ਵਾਸਤੇ ਵੀ ਅਸੀਂ ਮੁੱਲ ਦੇ ਕਈ ਵਾਰ ਕੈਂਪਰ ਲੈ ਕੇ ਆਉਂਦੇ ਆ। ਸਾਡੇ ਵਾਸਤੇ ਤਾਂ ਇੰਨਾ ਵੀ ਨਹੀਂ ਸਰਦਾ ਕਿ ਗੌਰਮੈਂਟ ਕਿਤੇ ਪਿਆਊ ਲਾ ਦੇਵੇ, ਐਮਸੀ ਵਾਲੇ ਕਿਤੇ ਪਿਆਊ ਲਾ ਦੇਣ। ਉਹ ਵੀ ਸਾਨੂੰ ਆਪ ਹੀ ਹਿੰਮਤ ਕਰਨੀ ਪੈਂਦੀ, ਕਿਸੇ ਸਪੇਅਰ ਪਾਰਟ ਵਾਲੇ ਦੀ ਮਿਹਨਤ ਕਰਨੀ ਪੈਂਦੀ, ਪ- ਪੈਸੇ ਇਕੱਠੇ ਕਰਕੇ ਅਸੀਂ ਦੋ ਤਿੰਨ ਵਾਟਰ ਕੂਲਰ ਲਾਏ ਆਮ ਪਬਲਿਕ ਵਾਸਤੇ ਕਿ ਕੋਈ ਪਿਆਸਾ ਤੇ ਆਇਆ ਆਵੇ, ਕੋਈ ਰਾਹਗੀਰ ਵੀ ਆਵੇ, ਇੱਥੋਂ ਪਾਣੀ ਪੀਵੇ। ਤੁਸੀਂ ਅੱਗੇ ਜਾ ਕੇ ਚੈੱਕ ਕਰਿਓ, ਅੱਗੇ ਹਰੇਕ ਬਲਾਕ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਟਰ ਕੂਲਰ ਮਕੈਨਿਕਾਂ ਨੇ ਆਪਣੀ ਕਿਰਤ ਕਮਾਈ ਚੋਂ ਪੈਸੇ ਇਕੱਠੇ ਕਰਕੇ ਲਾਏ ਹੋਏ ਆ।
ਸਾਡੀ ਪੇਟੀ ਵੀ ਲੈ ਗਏ ਜੀ, ਪੇਟੀ ਕਿਸੇ ਨੇ ਨਹੀਂ ਛੱਡੀ ਉਹਨਾਂ ਨੇ।
ਕੀ ਤੇ ਜਿਹੜਾ ਸ- ਪੇਟੀ ਦਾ ਸਾਈਜ਼ ਦੱਸਿਆ ਜਾ ਰਿਹਾ, ਜਿਸ ਟੂਲ ਬਾਕਸ ਵਗੈਰਾ ਰੱਖਦੇ ਸੀ, ਕੀ ਕੁਝ ਸਾਈਜ਼ ਸੀਗਾ ਜੀ ਉਹਦਾ?
ਪੇਟੀ ਦਾ ਸਾਈਜ਼ ਹੈਗਾ ਕਰੀਬ ਕਰੀਬ ਕਿਸੇ ਦਾ ਤਿੰਨ ਬਾਈ ਚਾਰ ਹੈ, ਕਿਸੇ ਦਾ ਢਾਈ ਬਾਈ ਚਾਰ ਹੈ, ਇਸ ਤਰ੍ਹਾਂ ਦਾ। ਕੋਈ ਬਹੁਤ ਵੱਡਾ ਪੇਟੇ ਨਹੀਂ ਹੈਗੇ ਆ। ਕੋਈ ਹੱਦ ਮਤਲਬ ਕੋਈ ਡੈਂਟਰ ਡੂੰਟਰ ਹੈਗਾ, ਉਹਦੀ ਥੋੜੀ ਫੁੱਟ ਭਰ ਵੱਡੀ ਹੋਣੀ, ਅਦਰਵਾਈਜ਼ ਕੋਈ ਵੱਡੇ ਬੂਥ ਨਹੀਂ ਬਣਾਏ ਆ ਉਹ। ਇਹ ਇਹ ਤਾਂ ਹਾਲੇ ਕੁਛ ਨਹੀਂ ਖੜੇ, ਪੱਚੀ ਪੈਸੇ ਖੜੇ ਆ ਬੰਦੇ।
ਪੱਚੀ ਵੀ ਨਹੀਂ ਹੈਗੇ ਮੇਰੇ ਮੇਰੇ ਹਿਸਾਬ ਨਾਲ ਹਿਸਾਬ ਨਾਲ ਕਮ ਸੇ ਕਮ ਡੇਢ ਦੋ ਲੱਖ ਬੰਦੇ ਦੀ ਰੋਜੀ ਰੋਟੀ ਤੇ ਲੱਤ ਵੱਜੀ ਹੈ।
ਤੁਹਾਡੇ ਨਾਲ ਹੋਰ ਹੋਰ ਬੱਚੇ ਵੀ ਜੁੜੇ ਹੋਏ ਸੀ, ਮੁੰਡੇ ਨਵੇਂ?
ਨਵੇਂ ਮੁੰਡੇ ਕੰਮ ਸਿੱਖਣ ਵਾਲੇ ਆਉਂਦੇ ਆ ਜੀ, ਕਈ I T I ਵਾਲੇ ਵੀ ਹੈਗੇ ਵਿੱਚ, ਕਿਆ ਕਹਿੰਦੇ ਉਹਨੂੰ ਤੇ ਹਾਂ ਅਪ੍ਰੈਂਟਿਸਸ਼ਿਪ, ਤੇ ਉਹਦੇ ਵਾਸਤੇ ਸਾਡੇ ਕੋਲ ਕੰਮ ਸਿੱਖਣ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਕਮ ਸੇ ਕਮ ਸਾਲ ਸਾਲ ਡੇਢ ਡੇਢ ਸਾਲ ਲਾਉਂਦੇ ਸਾਡੇ ਕੋਲ।
ਸਾਨੂੰ ਉਦੋਂ ਇਹ ਵੀ ਨਹੀਂ ਪਤਾ ਲੱਗਿਆ, ਸਾਨੂੰ ਘਰ ਲੋਕੀ ਦੇ ਆਦੇ ਫੋਨ ਕਰੇ ਕਿ ਤੁਹਾਡੀ ਪੇਟੀ ਚੱਕੀ ਗਈ। ਅਸੀਂ ਸੋਮਵਾਰ ਦਾ ਦਿਨ ਹੁੰਦਾ, ਬੰਦਾ ਕਈ ਵਾਰ ਆਂਦਾ ਨਹੀਂ ਆਂਦਾ, ਡੇਰਾ ਅਸੀਂ ਸਾਡੇ ਤੋਂ ਮੈਂ ਵੀ ਆਂਦਾ ਜੀ। ਠੀਕ ਹੈ ਜੀ, ਫਿਰ ਇਸ ਕਰਕੇ ਫਿਰ ਦੁਬਾਰਾ ਅਸੀਂ ਆਏ, ਪਤਾ ਲੱਗਿਆ ਸਾਡੀ ਪੇਟੀ ਵੀ ਚੱਕ ਲਈ ਹੈ। ਸਾਨੂੰ ਕਿਸੇ- ਕਿਸੇ ਨੇ ਅਲਟੀਮੇਟਮ ਨਹੀਂ ਦਿੱਤਾ ਕਿ ਤੁਹਾਡੀ ਪੇਟੀ ਚੱਕੀ ਜਾਏਗੀ।
ਮੰਡੇ ਨੂੰ ਵੈਸੇ ਛੋਟੀ, ਸੋਮਵਾਰ ਨੂੰ ਛੁੱਟੀ ਹੁੰਦੀ ਹੈ?
ਛੁੱਟੀ ਹੁੰਦੀ ਹੈ ਜੀ।
ਅੱਛਾ।
ਹਾਂ।
ਤੇ ਉਸ ਦਿਨ ਕਾਰਵਾਈ ਕੀਤੀ ਗਈ ਹੈ?
ਹਾਂ, ਉਸ ਦਿਨ ਕਾਰਵਾਈ ਕੀਤੀ ਗਈ ਹੈ। ਉਹ ਸਵੇਰੇ ਪੰਜ ਵਜੇ ਕਾਰਵਾਈ ਚਾਲੂ ਕਰ ਦਿੱਤੀ ਗਈ ਹੈ।
ਅੱਛਾ, ਤੁਹਾਨੂੰ ਪਤਾ ਹੀ ਨਹੀਂ?
ਨਹੀਂ, ਅਸੀਂ ਸੋਰੇ ਦੇ ਤਾਂ ਲੋਕਾਂ ਦੇ ਫੋਨ ਵੱਜਣੇ ਚਾਲੂ ਹੋਏ ਤਾਂ ਪਤਾ ਲੱਗਿਆ ਮੈਨੂੰ।
ਤੇ ਹੁਣ ਤੁਹਾਡਾ ਜਿਹੜਾ ਸਮਾਨ ਸੀਗਾ?
ਉਹ ਲੈ ਕੇ ਪੇਟੀ, ਉਹ ਸਮਾਨ ਮੇਰਾ ਲੈ ਗਏ ਵਿੱਚ ਹੀ।
पता नहीं जी क्या वजह है, समझ में नहीं आया कुछ भी।
तो ये गलत है जी, सबका रोजगार खत्म हो गया इस समय।
यहाँ काम पाँच सौ में होता है, वही पचास हज़ार में एजेंसी में काम होता है। पच- कम से कम भी पाँच हज़ार परिवार उजड़ गए जी इस काम से। आगे वर्करों ने लड़के भी रखे हुए थे, दुकानदार भी परेशान है, मिस्त्री भी परेशान है, इनके पास लड़के थे वो भी परेशान है। हज़ार मिस्त्री काम करता था जी यहाँ पे और उनके आगे लड़के थे, उनसे कम से कम पाँच दस हज़ार परिवार बेघर हो गए।
ਤੁਸੀਂ ਵੀ ਲਗਜ਼ਰੀ ਗੱਡੀਆਂ ਕਰਦੇ ਹੋ? ਠੀਕ ਆ। ਅੱਛਾ।
ਹਾਂਜੀ।
ਤੇ ਮੈਂ ਇਹ ਗੱਲ ਸੱਚੀ ਹੈ ਵੀ ਲੋਕੀ ਮ- ਉੱਥੇ ਏਜੰਸੀਆਂ 'ਚ ਨਹੀਂ ਜਾਂਦੇ, ਇੱਧਰ ਆਉਂਦੇ ਸੀ?
हाँ जी हाँ जी, इधर ही आते थे मोटर मार्केट में ही काम कराने जी।
ਫਿਰ ਤੁਹਾਡਾ ਤਾਂ ਉਹਦੇ ਵਿੱਚ ਜਿਹੜਾ ਟੂਲ ਬਾਕਸ ਹੈ, ਉਹਦੇ ਵਿੱਚ ਤੁਹਾਡਾ ਸਮਾਨ ਵੀ ਬੜਾ ਮਹਿੰਗਾ ਹੋਣਾ।
हाँ जी सर, महंगा है ये वो।
ਹਾਂ, ਫਿਰ ਉਹ ਵੀ ਲੈ ਗਏ ਜੀ ਐਮਸੀ?
सारा उसमें होता था, टूल बॉक्स में ही सारा।
ਅੱਛਾ, ਉਹ 'ਚ ਫਿਰ ਸਕੈਨਰ ਸਕੂਨਰ ਵੀ ਸਾਰੇ ਹੋਣੇ ਹੈ?
हाँ जी, उसमें ही है सारा।
ਅੱਛਾ ਜੀ। ਇਹ ਤੁਸੀਂ ਵੀ ਇੱਥੇ ਕੰਮ ਕਰਦੇ ਹੋ ਜੀ? ਤੁਸੀਂ ਕਿਸ ਚੀਜ਼ ਦਾ ਕਰਦੇ ਹੋ?
ਸਾਡਾ ਤਾਂ ਕਾਰ ਡਰੈਕਲਿੰਗ ਦਾ ਕੰਮ ਹੈ ਜੀ, ਗੱਡੀਆਂ ਡਰੈਕਲਿੰਗ ਕਰਦੇ ਅੰਦਰੋਂ।
ਅੰਦਰ ਤੋਂ ਹੈ?
ਅੰਦਰੋਂ, ਹਾਂਜੀ।
ਤੇ ਹੁਣ ਫਿਰ ਇੱਕ ਕੰਮ
ਬਹੁਤ ਪਰੇਸ਼ਾਨੀ ਪੈ ਰਹੀ ਹੈ ਜੀ। ਹੁਣ ਕਿਆ ਕਰੀਏ, ਇੱਕ ਪੇਟੀਆਂ ਪੁੱਟੀਆਂ ਚੱਕ ਕੇ ਲੈ ਗਏ ਕਮੇਟੀ ਵਾਲੇ। ਹੁਣ ਤਾਂ ਕਿਆ ਕਰਾਂ, ਨਾਲ ਰਹਿਣਾ ਪੈਣਾ ਮਿਸਤਰੀਆਂ ਦੇ ਨਾਲ। ਇੱਦਾਂ ਦੀ ਹੁਣ ਹੋਣੀ ਸੁਵਿਧਾ, ਹੁਣ ਆਪਾਂ ਖੜੇ ਆ ਇਹਨਾਂ ਦੇ ਨਾਲ।
ਮਤਲਬ ਸਾਨੂੰ ਅਜੇ ਤੱਕ ਕੁਝ ਪਤਾ ਹੀ ਨਹੀਂ ਲੱਗ ਰਿਹਾ ਹੈ ਵੀ ਇਹ ਕਿਉਂ ਇੱਕਦਮ ਸਾਨੂੰ ਰੁਜ਼ਗਾਰ ਤੋਂ ਵਿਹਲੇ ਕਰ ਦਿੱਤਾ ਗਿਆ।
ਤੇ ਬਾਈ ਜੀ, ਜਿਹੜਾ ਦੱਸਿਆ ਜਾ ਰਿਹਾ, ਕਹਿੰਦੇ ਕਿ ਪੰਦਰਾਂ ਤੋਂ ਵੀਹ ਹਜ਼ਾਰ ਜਿਹੜੇ ਬੱਚੇ ਨੇ, ਕਿਉਂਕਿ ਉਹ ਵੀ ਜੁੜੇ ਹੋਏ ਸੀ, ਕੋਈ ਕੰਮ ਸਿੱਖਦਾ ਸੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਇੱਕ ਇੱਕ ਮਿਸਤਰੀ ਦੇ ਕੋਲ ਕੋਈ ਦਸ ਦਸ, ਕੋਈ ਅੱਠ ਅੱਠ ਬੱਚੇ ਜੁੜੇ ਹੋਏ ਸੀ, ਫਿਰ ਉਹ ਸਾਰਿਆਂ ਦਾ ਕੰਮ ਰੁਕ ਜਾਣਾ, ਇਹ ਪੰਦਰਾਂ ਵੀਹ ਹਜ਼ਾਰ ਬੱਚਾ ਜਿਹੜਾ ਉਹ ਬੇਰੁਜ਼ਗਾਰ ਹੋਊਗਾ ਬੰਦਾ।
ਦੇਖੋ ਜੀ, ਵਿਦ ਫੈਮਿਲੀ ਅਸੀਂ ਇਸ ਤੋਂ ਵੀ ਵੱਧ ਜਾ ਸਕਦੇ ਹਾਂ, ਕਿਸੇ ਦੇ ਦੋ ਬੱਚੇ ਆ, ਕਿਸੇ ਦਾ ਇੱਕ ਬੱਚਾ। ਇੱਕ ਹੋਰ ਬੜੀ ਦਿੱਕਤ ਹੈ ਇਸ ਟਾਈਮ ਹੈ ਨਾ ਜੀ, ਬੱਚਿਆਂ ਦੇ ਪੇਪਰ ਚੱਲ ਰਹੇ ਅੱਗੇ ਐਡਮਿਸ਼ਨ, ਸਾਨੂੰ ਸਮਝ ਹੀ ਨਹੀਂ ਆ ਰਹੀ ਕਰੀਏ ਕਿਆ ਹੁਣ। ਕੰਮ ਕਰਾਂਗੇ ਅਸੀਂ ਤਾਂ ਨਾ ਰੋਜ਼ ਕਮਾ ਕੇ ਖਾਣ ਵਾਲੇ ਲੋਕ ਹਾਂ ਜੀ। ਅੱਜ ਕੰਮ ਕਰਾਂਗੇ, ਪੈਸੇ ਆਉਣਗੇ ਤਾਂ ਉਹਦੇ ਨਾਲ ਹੀ ਸਾਡਾ ਸਾਰਾ ਘਰ ਬਾਰ ਦਾ ਸਿਸਟਮ ਚੱਲੇਗਾ। ਇਹਨਾਂ ਨੇ ਸਾਨੂੰ ਇੱਕਦਮ ਹੀ ਵਿਹਲੇ ਕਰਕੇ ਬਿਠਾਤਾ। ਔਰ ਫਿਰ ਅਸੀਂ ਰਿਕੁਐਸਟ ਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਚਲੋ ਜੇ ਥ- ਸਾਡਾ ਕੋਈ ਕਿਤੇ ਕਿ ਸਾਡੀ ਕੋਈ ਗਲਤੀ ਵੀ ਆ ਜਾਂ ਸਿਸਟਮ ਉਹਨਾਂ ਨੂੰ ਸਾਡਾ ਕਿਤੇ ਗਲਤ ਲੱਗਦਾ ਤੇ ਉਹ ਸਾਨੂੰ ਦੱਸਣਾ, ਅਸੀਂ ਉਸ ਅਨੁਸਾਰ ਚੱਲ ਲਾਂਗੇ ਹਨਾ। ਪਰ ਸਾਡਾ ਰੋਜ਼ਗਾਰ ਨਾ ਖੋਹਣ।
ਤੁਹਾਡਾ ਤੁਹਾਡਾ ਕਿਸ ਜੀ, ਤੁਹਾਡਾ ਕਿਸ ਚੀਜ਼ ਦਾ ਕੰਮ ਸੀਗਾ ਜੀ?
ਮਕੈਨਿਕ ਦਾ ਜੀ, ਗੱਡੀਆਂ ਦੀ ਮਤਲਬ ਰਿਪੇਅਰ ਕਰਨ ਦਾ।
ਤੇ ਜਿਹੜੇ ਦੱਸਿਆ ਜਾ ਰਿਹਾ ਜੀ ਪੇਟੀਆਂ ਜਿਹੜੀਆਂ ਰੱਖੀਆਂ ਹੋਈਆਂ ਸੀ, ਜਿਵੇਂ ਅਸੀਂ ਵੇ- ਹੁਣ ਵੇਖ ਰਹੇ ਹਾਂ ਗੱਡੀਆਂ ਇੱਥੇ ਖੜੀਆਂ ਨੇ, ਉਹ ਪੇਟੀਆਂ ਦੀ ਅ, ਜਿਹੜੀ ਰੱਖੀ ਹੋਈ ਸੀਗੀ ਜਿਹੜੀ ਪੇਟੀਆਂ, ਉਹ ਇੱਥੇ ਰੱਖੀਆਂ ਹੋਈਆਂ ਸੀਗੀਆਂ ਜੀ?
ਹਾਂਜੀ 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 ਉਹ ਵੀ ਅਸੀਂ ਅਸੀਂ ਤਾਂ ਬੜੇ ਤਰੀਕੇ ਨਾਲ ਰੱਖਿਆ ਹੈਗਾ ਵੀ ਲੋਕਾਂ ਨੂੰ ਕਿਸੇ ਨੂੰ ਪ੍ਰੋਬਲਮ ਨਾ ਹੋਵੇ। ਉਹ ਦੇਖੋ ਵਿੱਚ ਰਸਤਾ ਹੈਗਾ ਬੜਾ ਸੋਹਣਾ ਜਾਣ ਵਾਸਤੇ। ਉਸ ਤੋਂ ਬਾਅਦ ਬਰਾਂਡੇ ਵੀ ਬਿਲਕੁਲ ਅਸੀਂ ਛੱਡ ਦਿੱਤੇ ਸੀਗੇ। ਮਿਸਤਰੀਆਂ ਨੇ ਅ, ਕਾਫੀ ਟਾਈਮ ਪਹਿਲਾਂ ਹੀ ਆਪਣੀਆਂ ਪੇਟੀਆਂ ਜਿਹੜੀਆਂ ਬਰਾਂਡੇ ਦੇ ਵੱਲ ਰੱਖੀਆਂ ਸੀ ਨਾ, ਉਹ ਇਸੇ ਕਰਕੇ ਚੱਕ ਕੇ ਇੱਥੇ ਲਿਆਣ ਕੇ ਰੱਖ ਲਈਆਂ। ਹੁਣ ਇਹ ਜਗ੍ਹਾ ਨਾ ਤਾਂ ਰੋਡ 'ਚ ਆਉਂਦੀ ਹੈ, ਨਾ ਹੀ ਉਧਰ ਬਰਾਂਡੇ ਵੱਲ ਕੋਈ ਦਿੱਕਤ ਆ। ਥੋੜੀਆਂ ਥੋੜੀਆਂ ਪੇਟੀਆਂ ਹੀ ਤਾਂ ਟੂਲ ਚੱਕੇ ਇੱਧਰ ਇੱਧਰ ਹੀ ਕੰਮ ਕਰੀਦਾ ਸੀਗਾ। ਰੋਡ ਨੂੰ ਵੀ ਜਿਹੜੀ ਮਾੜੀ ਮੋਟੀ ਪ੍ਰੋਬਲਮ ਸੀ, ਉਹ ਤਾਂ ਟ੍ਰੈਫਿਕ ਦਾ ਕੰਮ ਹੈ। ਟ੍ਰੈਫਿਕ ਵਾਲੇ ਪਹਿਲਾਂ ਆਉਂਦੇ ਸੀਗੇ, ਰੋਡ ਬੜਾ ਸੋਹਣਾ ਚੱਲਦਾ ਸੀਗਾ ਜੀ, ਹਨਾ? ਜੇ ਕਿਤੇ ਰੋਡ 'ਚ ਕੋਈ ਪ੍ਰੋਬਲਮ ਵੀ ਆਉਂਦੀ, ਉਹ ਤਾਂ ਟ੍ਰੈਫਿਕ ਦਾ ਕੰਮ ਹੈ ਨਾ। ਆ ਸਾਡੀ ਕੋਈ ਗੱਡੀ ਨਹੀਂ ਲੱਗਦੀ ਇੱਥੇ। ਕਿਉਂ ਕੋਈ ਜਾਂਦਾ ਜਾਂਦਾ ਕੋਈ ਢਿੱਲੋਂ 'ਚ ਚਲੇ ਗਿਆ ਫਿਲਮ ਦੇਖਣ, ਉਸਨੇ ਗੱਡੀ ਰੋਡ ਤੇ ਖੜੀ ਕਰਤੀ। ਅ, ਕੋਈ ਦੋ- ਇੱਕ ਦੋ ਮਿੰਟ ਵਾਸਤੇ ਸਮਾਨ ਲੈਣ ਆਇਆ ਵੀ ਮੈਂ ਹੁਣੇ ਸਮਾਨ ਲੈ ਕੇ ਵਾਪਸ ਚੱਲ ਜਾਣਾ, ਉਸਨੇ ਰੋਡ ਤੇ ਖੜੀ ਕਰ ਦਿੱਤੀ ਗੱਡੀ। ਉਹਦੇ 'ਚ ਮਿਸਤਰੀਆਂ ਦਾ ਤਾਂ ਕੋਈ ਕਸੂਰ ਨਹੀਂ ਹੈ। ਮਿਸਤਰੀ ਅਗਰ ਰੋਡ ਦੇ ਉੱਤੇ ਗੱਡੀ ਖੋਲ ਕੇ ਕੋਈ ਕੰਮ ਕਰ ਰਿਹਾ ਨਾ, ਫਿਰ ਤਾਂ ਮਿਸਤਰੀ ਦੀ ਗਲਤੀ ਹੈ ਆ। ਹੁਣ ਅਸੀਂ ਤੇ ਇੱਥੇ ਅੰਦਰ ਹੀ ਆਪਣਾ ਕੰਮਕਾਰ ਕਰਦੇ ਸੀਗੇ। ਹੁਣ ਸਾਡੀ ਰਿਕੁਐਸਟ ਹੈ ਜੀ, ਮੰਨ ਲਓ ਅਗਰ ਕੋਈ ਦਿੱਕਤ ਹੈ ਮ, ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਦੱਸ ਦੇਣ ਵੀ ਇਸ ਤਰੀਕੇ ਨਾਲ ਕੰਮ ਕਰ ਲਓ, ਹਨਾ ਜੀ?
ਅੱਛਾ, ਮੈਂ ਮੈਂ ਇੱਕ ਚੀਜ਼ ਦੇਖ ਰਿਹਾ ਸੀਗਾ ਜੀ, ਜਿੱਦਾਂ ਹੁਣ ਤੁਸੀਂ ਕੰਮ ਕਰਦੇ ਹੋ ਇੱਥੇ ਮਿਸਤਰੀ Mechanic ਵੀਰ ਨੇ, ਕੋਈ ਗੱਡੀ ਵਿੱਚ ਸਪੇਅਰ ਪਾਰਟ ਪੈਣਾ, ਕੁਝ ਪੈਣਾ, ਤੇ ਉਧਰ ਸ਼ੋਰੂਮ ਹੈਗੇ ਆ ਜਿਹੜੇ, ਉਹ ਸਪੇਅਰ ਪਾਰਟ ਦੇ ਸ਼ੋਰੂਮ ਹੈ ਸਾਰੇ ਨਾ, ਉਧਰੋਂ ਸਮਾਨ ਆਉਂਦਾ ਸੀ ਤੇ ਉਧਰ ਕੋਈ Mechanic ਤਾਂ ਹੈ ਨਹੀਂ, Mechanic ਤਾਂ ਸਾਰੇ ਤੁਸੀਂ ਸੀਗੇ, ਹਨਾ? ਤੇ ਫਿਰ ਇਸ ਤਰੀਕੇ ਨਾਲ ਤਾਂ ਫਿਰ ਜਿਹੜੇ ਸ਼ੋਰੂਮ ਵਾਲੇ ਆ, ਉਹਨਾਂ ਦਾ ਵੀ ਕੰਮ ਰੁਕਿਆ ਹੋਇਆ।
ਸਾਰਿਆਂ ਦਾ ਕੰਮ ਰੁਕਿਆ ਪਿਆ ਜੀ। ਇਹ ਹੌਲੀ ਹੌਲੀ ਇਹ ਪ- ਇਸ ਮਾਰਕੀਟ ਦੇ ਨਾਲ ਤਾਂ ਇਹ ਸਾਰਾ ਏਰੀਆ ਜੁੜਿਆ ਹੋਇਆ ਆ। ਇੱਥੋਂ ਤੱਕ ਕਿ ਜਿਹੜਾ ਅੰਦਰ ਦਾ ਬਾਜ਼ਾਰ ਹੈ ਨਾ ਜੀ, ਉਹਦਾ ਕੰਮਕਾਰ ਵੀ ਘਟ ਗਿਆ।
ਸੋ Chandigarh ਦੀ ਮੋਟਰ ਮਾਰਕੀਟ ਦੇ ਵਿੱਚ ਜਿੱਥੇ ਗੱਡੀਆਂ ਠੀਕ ਹੁੰਦੀਆਂ ਸੀ, ਅਰਥ ਮੂਵਰ ਠੀਕ ਹੁੰਦੇ ਸੀ, ਵੱਡੀਆਂ ਵੱਡੀਆਂ ਕਰੇਨਾਂ ਇੱਥੋਂ ਠੀਕ ਹੋ ਕੇ ਜਾਂਦੀਆਂ ਸੀ, ਉੱਥੇ ਜਿਹੜੇ ਮੋਟਰਸਾਈਕਲ ਹੈ, ਬਾਈਕ, ਟੂ ਵੀਲਰ, ਉਹ ਵੀ ਇੱਥੇ ਠੀਕ ਹੁੰਦੇ ਸੀ। ਤੇ Mechanic ਤੁਸੀਂ ਟੂ ਵੀਲਰਸ ਦੇ ਹੋ?
हाँ जी, टू व्हीलर्स के।
तो आपका भी सामान ले गए सारे?
सर, सारा ले गया, हमें कोई नोटिस नहीं दिया, कोई कुछ नहीं। सुबह ही छः बजे आए और मतलब कि सारा सामान भर के ले गए सर। हम डेली कमाते, डेली खाते हैं, हमारा इतना वही है सर। आगे हमारे बच्चों का एडमिशन है, बाइक की किस- किस्तें है, मकानों की किस्तें है, कई चीज़ें सर ऐसी। हम मतलब कि आज चार दिन हो गए, चार दिन से हमारा सबका ये बुरा हाल है।
अगर ये उठाना है तो ठीक है, नहीं तो हमें कोई नौकरियां दे फिर प्रशासन। हमें अपी, अपने हमसे अपील है, हम करते हैं कि हमें फिर नौकरियां दे। अगर हमारा रोजगार छीने तो हमें नौकरियां देना सर।
एक तरफ से कहती है सरकार की हम गरीबों को।
ਪਰਿਵਾਰ ਚ ਕੌਣ ਕੌਣ ਹੈ ਤੁਹਾਡੇ?
परिवार से पूरी फैमिली।
परिवार से पूरी फैमिली है सर, फादर है, मम्मी है, बच्चे है, वाइफ है।
बच्चे रेंट पे रहते हैं।
रेंट पे रहते हैं सर यहाँ पे।
अच्छा।
हाँ जी सर।
जी जी।
तो खर्चा कैसे चलेगा फिर?
खर्चा सर चल ही नहीं रहा जी, कैसे चलेगा अब तो?
चार दिन हो गए,
चार दिन होगा जी, ना ही हमें कोई नोटिस दिया, पेटी उटी सारी ठा के ले गए सर।
तो जो पीछे शोरूम है, जैसे आपका काम नहीं चल रहा तो सामान तो आप पीछे से लेते थे, शोरूम से लेते थे?
हाँ, ये हमारी दुकान है सर, ये दुकान हमसे लेते थे सर।
स्पेयर पार्ट। तो यहाँ भी भी असर पड़ा होगा फिर?
बिल्कुल पड़ा सर, देखो दुकानदार का सेल का सबका असर पे पड़ा सर का।
ਅਸੀਂ ਕੋਸ਼ਿਸ਼ ਕਰਦੇ ਹਾਂ, ਇੱਕ ਵਾਰੀ ਅਸੀਂ ਅੰਦਰ ਨਾ ਸ਼ੋਰੂਮ ਦੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮਕੈਨਿਕਸ ਦਾ ਜਿਹੜਾ ਸਮਾਨ ਲੈ ਕੇ ਚਲੇ ਗਏ ਮਿਊਨਿਸਪਲ ਕਾਰਪੋਰੇਸ਼ਨ ਵਾਲੇ, ਉਹਨਾਂ ਦਾ ਕੰਮ ਬਿਲਕੁਲ ਬੰਦ ਹੋ ਗਿਆ ਤੇ ਉਹ ਕੋਈ ਵੀ ਟੂ ਵੀਲਰ ਠੀਕ ਕਰਦੇ ਸੀ ਤਾਂ ਸਪੇਅਰ ਪਾਰਟ ਤੁਹਾਡੇ ਤੋਂ ਹੀ ਲਿਆ ਜਾਂਦਾ ਸੀ ਨਾ, ਤੁਹਾਡੇ ਉੱਤੇ ਵੀ ਕੰਮ ਦੇ ਉੱਤੇ ਅਸਰ ਪਿਆ ਜੀ?
सर बिल्कुल पड़ा है, जब रिपेयर के लिए मैकेनिक ही नहीं होंगे तो कोई भी दुकान कस्टमर है वो स्पेयर लेके करेगा क्या? और दूसरा, अगर गवर्नमेंट की पॉलिसी है, ये नहीं समझ आई कि प्रॉब्लम किस चीज़ से है, कि काम करने से प्रॉब्लम है या रोड के ऊपर काम करने से है। तो बेसिक थिंग is कि अगर प्रॉब्लम है तो उसका सॉर्ट आउट होता है, ये नहीं कि पूरी मार्केट खाली करा दी। अगर आप एवरेज ही लें तो पाँच हज़ार मैकेनिक होगा, अगर एक एवरेज लेते हैं एक फैमिली में चार मेंबर भी होते हैं, यानी बीस हज़ार लोगों को उन्होंने सिर्फ एक अपने फैसले के लिए या किसी के उसके लिए बेघर कर दिया। उसका फ़र्क कल्ले मैकेनिक पे नहीं, दुकानदार पे। ये भाई साहब है, इनका भी पीछे सानी मोटर्स है, वो आरसी ऑटो पे है, उनकी दुकान पे पूछे काम होता है, आज काम नहीं है।
चार दिन हो गया आज।
तो कस्टमर भी परेशा- परेशान हो रहा होगा जी, वैसे मैं बात कर रहा हूँ जी यहाँ पे तो।
अगर मैं इन्हें कहूँ ये स्पेयर पार्ट है आप ले लीजिए, पर डालने के लिए फिटिंग के लिए मैकेनिक नहीं है, तो ये क्या करेंगे उस पार्ट का? ये चीज़ है।
ਸੋ ਜਿੱਥੇ ਮਕੈਨਿਕ ਇਸ ਵਕਤ ਦੁਬਿਧਾ ਦੇ ਵਿੱਚ ਨੇ, ਪ੍ਰੋਬਲਮ ਦੇ ਵਿੱਚ ਨੇ, ਕਾਰੋਬਾਰ ਸਾਰਾ ਰੁਕ ਗਿਆ, ਫੈਮਿਲੀ ਦਾ ਖਰਚਾ ਕਿੱਦਾਂ ਕਰਨਾ ਹੈ, ਕਈ ਰੈਂਟ ਦੇ ਉੱਤੇ ਰਹਿ ਰਹੇ ਆ ਕਿ ਘਰ ਦਾ ਕਿਰਾਇਆ ਕਿੱਦਾਂ ਦੇਣਾ ਹੈ, ਉੱਥੇ ਜਿਹੜੇ ਕਸਟਮਰ ਨੇ ਉਹ ਵੀ ਇਸ ਵਕਤ ਪ੍ਰੋਬਲਮ ਦੇ ਵਿੱਚ ਆਣਗੇ, ਕਿਉਂਕਿ ਕਸਟਮਰਸ ਨੂੰ ਇੱਥੇ ਬੜੇ ਸਸਤੇ ਭਾਅ ਦੇ ਉੱਤੇ ਸਰਵਿਸ ਦਿੱਤੀ ਦਿੱਤੀ ਜਾਂਦੀ ਸੀ। ਕੋਈ ਟੂ ਵੀਲਰ ਲੈ ਕੇ ਆਉਂਦਾ ਸੀ, ਕੋਈ ਗੱਡੀ, ਕੋਈ ਟਰੱਕ, ਅਰਥ ਮੂਵਰ ਤੱਕ ਇੱਥੋਂ ਠੀਕ ਹੁੰਦੇ ਸੀ। ਤੇ ਜਿਹੜੇ ਵੱਡੇ ਵੱਡੇ ਸ਼ੋਰੂਮਸ ਵਾਲੇ ਨੇ ਜਿੱਥੋਂ ਸਪੇਅਰ ਪਾਰਟ ਇਹ ਲਿਆ ਲਿਆ ਕਰਦੇ ਸੀ ਤੇ ਫਿਰ ਉਹ ਸਾਰੀ ਗੱਡੀ ਦੀ ਅ, ਗੱਡੀ ਦਾ ਕੰਮ ਹੋਇਆ ਕਰਦਾ ਸੀ, ਉਹਨਾਂ ਦਾ ਵੀ ਇਸ ਵਕਤ ਕੰਮ ਦੇ ਉੱਤੇ ਅਸਰ ਪਿਆ ਹੋਇਆ। ਵੇਖਦੇ ਹਾਂ ਕਿ ਹੁਣ ਇਸ ਮਸਲੇ ਨੂੰ ਲੈ ਕੇ ਕੀ ਕੁਝ ਕੋਈ ਰਸਤਾ ਨਵਾਂ ਕੱਢਿਆ ਜਾਂਦਾ ਹੈ।